ਅੱਜ ਅਸੀਂ ਗੱਲ ਕਰਾਂਗੇ How to finish everything you start ਬਾਰੇ। ਸਮੀਰ ਇੱਕ ਛੋਟੇ ਪਿੰਡ ਦਾ ਮੁੰਡਾ ਸੀ, ਜਿਸ ਦੀ ਜ਼ਿੰਦਗੀ ਚਿੜਚਿੜੀ ਸੀ। ਸਕੂਲ ਦਾ ਕੰਮ, ਘਰ ਦੀ ਜ਼ਿੰਮੇਵਾਰੀ ਅਤੇ ਦੋਸਤਾਂ ਦਾ ਮਜ਼ਾਕ। ਉਹ ਕਾਫੀ ਮਿਹਨਤ ਕਰਦਾ ਸੀ, ਪਰ ਫਿਰ ਵੀ ਉਸ ਨੂੰ ਲੱਗਦਾ ਸੀ ਕਿ ਉਹ ਕਦੇ ਵੀ ਆਪਣਾ ਕੰਮ ਪੂਰਾ ਨਹੀਂ ਕਰ ਪਾਉਂਦਾ। ਇੱਕ ਦਿਨ ਪਿੰਡ ਦੇ ਨੇੜੇ ਬਾਗ ਵਿੱਚ ਬਜ਼ੁਰਗ ਰਾਹੁਲ ਨਾਲ ਉਸ ਦੀ ਮੁਲਾਕਾਤ ਹੋਈ, ਜਿਸ ਨੇ ਸਮੀਰ ਦੀਆਂ ਸਮੱਸਿਆਵਾਂ ਸੁਣ ਕੇ ਦੱਸਿਆ ਕਿ ਕੰਮਾਂ ਨੂੰ ਸਖਤੀ ਨਾਲ ਪ੍ਰਾਇਰਟੀ ਦੇਣਾ ਜ਼ਰੂਰੀ ਹੈ। ਰਾਹੁਲ ਨੇ ਉਸ ਨੂੰ ਇੱਕ ਕਿਤਾਬ How to Finish Everything You Start ਦਾ ਹਵਾਲਾ ਦਿੱਤਾ, ਜਿਸ ਵਿੱਚ ਕਿਹਾ ਗਿਆ ਕਿ ਸਭ ਤੋਂ ਪਹਿਲਾ ਕਦਮ ਹੈ ਆਪਣੀਆਂ ਜ਼ਿੰਮੇਵਾਰੀਆਂ ਨੂੰ ਕਠੋਰਤਾ ਨਾਲ ਪ੍ਰਾਇਰਟੀ ਦੇਣਾ, ਤਾਂ ਜੋ ਕੰਮ ਮੁਕੰਮਲ ਹੋ ਸਕਣ। ਇਸ ਤਰ੍ਹਾਂ ਸਮੀਰ ਨੇ ਆਪਣੀ ਜ਼ਿੰਦਗੀ ਨੂੰ ਬਦਲਣ ਦੀ ਸਿੱਖਿਆ ਲਈ। ਸਮੀਰ ਨੇ ਉਤਸੁਕ ਹੋ ਕੇ ਪੁੱਛਿਆ ਕਿ ਇਹ ਕਿਵੇਂ ਕੀਤਾ ਜਾ ਸਕਦਾ ਹੈ। ਬਜ਼ੁਰਗ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਸਭ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਹੋਵੇਗਾ ਕਿ ਤੁਹਾਡੇ ਲਈ ਅਸਲ ਵਿੱਚ ਕੀ ਸਭ ਤੋਂ ਜ਼ਰੂਰੀ ਹੈ, ਤੁਹਾਡੀਆਂ ਕੋਰ ਵੈਲਿਊਜ਼ ਕੀ ਹਨ। ਜੇਕਰ ਤੁਹਾਨੂੰ ਪਤਾ ਹੋਵੇਗਾ ਕਿ ਸਭ ਤੋਂ ਜ਼ਰੂਰੀ ਕੀ ਹੈ, ਤਾਂ ਤੁਸੀਂ ਉਹਨਾਂ ਚੀਜ਼ਾਂ ਤੇ ਧਿਆਨ ਦੇ ਸਕੋਗੇ ਜੋ ਸੱਚਮੁੱਚ ਮਹੱਤਵਪੂਰਨ ਹਨ, ਬਾਕੀ ਚੀਜ਼ਾਂ ਨੂੰ ਛੱਡਣਾ ਜਾਂ ਨਾ ਕਹਿਣ ਦੀ ਹਿੰਮਤ ਰੱਖੋਗੇ। ਸਮੀਰ ਨੂੰ ਸਮਝ ਆਉਣ ਲੱਗਾ ਕਿ ਸ਼ਾਇਦ ਇਹੀ ਉਸ ਦੀ ਸਮੱਸਿਆ ਦਾ ਹੱਲ ਹੈ, ਪਰ ਕਿਵੇਂ ਪਤਾ ਲਗਾਏ ਕਿ ਕੀ ਜ਼ਰੂਰੀ ਹੈ ਅਤੇ ਕੀ ਨਹੀਂ? ਬਜ਼ੁਰਗ ਨੇ ਕਿਹਾ ਕਿ ਇਹ ਆਸਾਨ ਨਹੀਂ, ਪਰ ਅਸੰਭਵ ਵੀ ਨਹੀਂ। ਤੁਹਾਨੂੰ ਆਪਣੇ ਹਰ ਕੰਮ ਬਾਰੇ ਸੋਚਣਾ ਪਵੇਗਾ ਕਿ ਕੀ ਇਹ ਕੰਮ ਤੁਹਾਡੇ ਮਕਸਦ ਨਾਲ ਮੇਲ ਖਾਂਦਾ ਹੈ ਜਾਂ ਨਹੀਂ। ਜੇ ਨਹੀਂ ਤਾਂ ਇਸ ਨੂੰ ਨਾ ਕਰੋ। ਤੁਹਾਡੇ ਕੋਲ ਸੀਮਿਤ ਸਮਾਂ ਅਤੇ ਊਰਜਾ ਹੈ, ਇਸ ਲਈ ਉਹੀ ਕੰਮ ਕਰੋ ਜੋ ਤੁਹਾਡੇ ਲਈ ਵਾਸਤੇ ਮਾਇਨੇ ਰੱਖਦੇ ਹਨ। ਸਮੀਰ ਨੇ ਸਿਰ ਹਿਲਾਇਆ ਪਰ ਕਿਹਾ ਕਿ ਲੋਕਾਂ ਨੂੰ ਨਾ ਕਹਿਣਾ ਕਾਫੀ ਮੁਸ਼ਕਲ ਹੁੰਦਾ ਹੈ। ਬਜ਼ੁਰਗ ਨੇ ਗਹਿਰੀ ਸਾਹ ਲੈ ਕੇ ਕਿਹਾ ਕਿ ਇਹ ਸਹੀ ਹੈ, ਪਰ ਜੇ ਤੁਸੀਂ ਹਰ ਕੰਮ ਲੋਕਾਂ ਨੂੰ ਖੁਸ਼ ਕਰਨ ਲਈ ਕਰੋਗੇ ਤਾਂ ਤੁਸੀਂ ਆਪਣੇ ਅਸਲ ਮਕਸਦ ਤੋਂ ਦੂਰ ਹੋ ਜਾਵੋਗੇ। ਇਸ ਲਈ ਸਿੱਖੋ ਨਾ ਕਹਿਣਾ। ਲੋਕਾਂ ਨੂੰ ਸਮਝਾਓ ਕਿ ਤੁਸੀਂ ਹੁਣ ਕਿਹੜੀਆਂ ਚੀਜ਼ਾਂ ਤੇ ਧਿਆਨ ਦੇ ਰਹੇ ਹੋ ਅਤੇ ਬਾਕੀ ਚੀਜ਼ਾਂ ਲਈ ਸਮਾਂ ਨਹੀਂ ਹੈ। ਇਹ ਤੁਹਾਡੇ ਅਤੇ ਉਹਨਾਂ ਦੋਹਾਂ ਲਈ ਵਧੀਆ ਹੋਵੇਗਾ। ਸਮੀਰ ਨੇ ਇਹ ਗੱਲਾਂ ਧਿਆਨ ਨਾਲ ਸੁਣੀਆਂ ਅਤੇ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਦਾ ਫੈਸਲਾ ਕੀਤਾ। ਉਸਨੇ ਉਹ ਦਿਨ ਤੋਂ ਆਪਣੇ ਕੰਮਾਂ ਨੂੰ ਪ੍ਰਾਥਮਿਕਤਾ ਦੇਣ ਦਾ ਵਚਨ ਦਿੱਤਾ ਅਤੇ ਸਿਰਫ ਉਹੀ ਕੰਮ ਕਰਨ ਲੱਗਾ ਜੋ ਉਸਦੇ ਲੰਮੇ ਸਮੇਂ ਦੇ ਮਕਸਦ ਨਾਲ ਮੇਲ ਖਾਂਦੇ ਸਨ। ਥੋੜ੍ਹਾ-ਥੋੜ੍ਹਾ ਕਰਕੇ ਉਸਨੇ ਆਪਣੇ ਛੋਟੇ-ਛੋਟੇ ਮਕਸਦ ਬਣਾਏ ਅਤੇ ਉਹਨਾਂ ਤੇ ਪੂਰਾ ਧਿਆਨ ਦੇਣਾ ਸ਼ੁਰੂ ਕੀਤਾ। ਸ਼ੁਰੂ ਵਿੱਚ ਕੁਝ ਮੁਸ਼ਕਲ ਆਈ। ਜਦੋਂ ਦੋਸਤਾਂ ਨੇ ਉਸ ਨੂੰ ਪਾਰਟੀ ਵਿੱਚ ਬੁਲਾਇਆ ਅਤੇ ਉਸਨੇ ਮਨਾਹੀ ਕੀਤੀ ਤਾਂ ਉਹਨਾਂ ਉਸ ਦਾ ਮਜ਼ਾਕ ਉਡਾਇਆ, ਪਰ ਸਮੀਰ ਹੁਣ ਪੱਕਾ ਫੈਸਲਾ ਕਰ ਚੁੱਕਾ ਸੀ। ਉਸ ਨੂੰ ਪਤਾ ਸੀ ਕਿ ਕੀ ਕਰਨਾ ਹੈ ਅਤੇ ਉਹ ਬਿਨਾਂ ਹਿੱਲੇ ਡੁੱਲੇ ਆਪਣੇ ਕੰਮਾਂ ਤੇ ਧਿਆਨ ਦਿੱਤਾ ਕਰਦਾ ਸੀ। ਉਹ ਹੁਣ ਕਿਸੇ ਵੀ ਵਿਘਨ ਵਿੱਚ ਫਸਦਾ ਨਹੀਂ ਸੀ। ਹਰ ਰੋਜ਼ ਉਹ ਆਪਣੇ ਕੰਮ ਦੀ ਲਿਸਟ ਬਣਾਉਂਦਾ, ਉਹਨਾਂ ਨੂੰ ਪ੍ਰਾਇਰਟੀ ਦਿੰਦਾ ਅਤੇ ਪੂਰੇ ਫੋਕਸ ਨਾਲ ਕੰਮ ਕਰਦਾ। ਧੀਰੇ-ਧੀਰੇ ਉਸ ਦੀ ਜ਼ਿੰਦਗੀ ਵਿੱਚ ਬਦਲਾਅ ਆਉਣ ਲੱਗਾ।
ਪਹਿਲਾਂ ਜਿਹੜੇ ਕੰਮ ਅਧੂਰੇ ਰਹਿ ਜਾਂਦੇ ਸਨ, ਹੁਣ ਉਹ ਪੂਰੇ ਹੋਣ ਲੱਗੇ ਅਤੇ ਸਮੀਰ ਦਾ ਆਤਮ ਵਿਸ਼ਵਾਸ ਵਧਣ ਲੱਗਾ। ਉਹ ਹੁਣ ਸਮਝਦਾ ਸੀ ਕਿ ਉਹ ਹਰ ਕੰਮ ਕਿਉਂ ਪੂਰਾ ਨਹੀਂ ਕਰ ਪਾਉਂਦਾ ਸੀ, ਕਿਉਂਕਿ ਉਹ ਆਪਣੀ ਊਰਜਾ ਅਤੇ ਸਮਾਂ ਸਹੀ ਥਾਂ ਤੇ ਨਹੀਂ ਲਗਾਉਂਦਾ ਸੀ। ਉਸ ਦੀ ਜ਼ਿੰਦਗੀ ਹੁਣ ਧੀਰੇ-ਧੀਰੇ ਸਹੀ ਦਿਸ਼ਾ ਵਿੱਚ ਜਾ ਰਹੀ ਸੀ, ਪਰ ਇਹ ਸਿਰਫ ਸ਼ੁਰੂਆਤ ਸੀ। ਉਸ ਨੂੰ ਹਜੇ ਵੀ ਬਹੁਤ ਕੁਝ ਸਿੱਖਣਾ ਸੀ ਤੇ ਕਰਨਾ ਸੀ। ਉਹ ਬਜ਼ੁਰਗ ਦੀਆਂ ਗੱਲਾਂ ਨਹੀਂ ਭੁੱਲਿਆ ਸੀ ਅਤੇ ਉਹਨਾਂ ਤੇ ਲਗਾਤਾਰ ਅਮਲ ਕਰ ਰਿਹਾ ਸੀ। ਸਮੀਰ ਨੂੰ ਹੁਣ ਇਹ ਅਹਿਸਾਸ ਹੋ ਚੁੱਕਾ ਸੀ ਕਿ ਸਿਰਫ ਕੰਮ ਸ਼ੁਰੂ ਕਰਨਾ ਹੀ ਕਾਫੀ ਨਹੀਂ, ਬਲਕਿ ਉਹਨਾਂ ਨੂੰ ਮੁਕੰਮਲ ਕਰਨਾ ਅਤੇ ਸਹੀ ਪ੍ਰਾਇਰਟੀ ਨਾਲ ਧਿਆਨ ਦੇਣਾ ਅਸਲੀ ਚਾਬੀ ਹੈ। ਉਸਨੇ ਆਪਣੇ ਦੋਸਤਾਂ, ਸਕੂਲ ਦੇ ਕੰਮ ਅਤੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝਦਾਰੀ ਨਾਲ ਮੈਨੇਜ ਕਰਨਾ ਸਿੱਖ ਲਿਆ ਸੀ। ਹੁਣ ਉਹ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਆਰਗੇਨਾਈਜ਼ਡ ਅਤੇ ਅਨੁਸ਼ਾਸਿਤ ਸੀ। ਪਰ ਕੀ ਇਹ ਬਦਲਾਅ ਉਸ ਲਈ ਹਮੇਸ਼ਾ ਰਹਿਣਗੇ? ਕੀ ਉਹ ਇਸ ਨਵੇਂ ਰਸਤੇ ਤੇ ਕਾਇਮ ਰਹੇਗਾ ਜਾਂ ਫਿਰ ਆਪਣੀਆਂ ਪੁਰਾਣੀਆਂ ਗਲਤੀਆਂ ਵੱਲ ਮੁੜ ਜਾਵੇਗਾ? ਸਮੀਰ ਦੀ ਜ਼ਿੰਦਗੀ ਵਿੱਚ ਬਦਲਾਅ ਆ ਗਿਆ ਸੀ, ਪਰ ਕਈ ਵਾਰ ਵੱਡੀਆਂ ਸਮੱਸਿਆਵਾਂ ਜਾਂ ਕੰਮ ਦੇਖ ਕੇ ਉਹ ਘਬਰਾਉਂਦਾ ਸੀ। ਸਕੂਲ ਦੇ ਵੱਡੇ ਪ੍ਰੋਜੈਕਟ ਜਾਂ ਘਰ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਉਸ ਨੂੰ ਫਿਰ ਚਿੰਤਾ ਵਿੱਚ ਡੁੱਬਾ ਦਿੰਦੀਆਂ ਸਨ। ਉਹ ਸੋਚਦਾ ਸੀ ਕਿ ਇਹਨਾਂ ਸਾਰੇ ਕੰਮਾਂ ਨੂੰ ਕਿਵੇਂ ਪੂਰਾ ਕਰਾਂਗਾ? ਕੀ ਮੈਂ ਕਦੇ ਇਹ ਸਭ ਕਰ ਪਾਵਾਂਗਾ? ਫਿਰ ਉਹ ਹੌਲੀ-ਹੌਲੀ ਆਪਣੀਆਂ ਪੁਰਾਣੀਆਂ ਆਦਤਾਂ ਵਿੱਚ ਫਸਣ ਲੱਗਦਾ ਸੀ, ਟਾਲ-ਮਟੋਲ ਕਰਦਾ ਜਾਂਦਾ, ਕੰਮ ਪਿੱਛੇ ਛੱਡਦਾ ਜਾਂਦਾ, ਜਦ ਤੱਕ ਬੋਝ ਬਹੁਤ ਭਾਰੀ ਨਾ ਹੋ ਜਾਵੇ। ਇੱਕ ਦਿਨ ਉਹ ਫਿਰ ਉਸੇ ਪਾਰਕ ਵਿੱਚ ਬੈਠਾ ਜਿੱਥੇ ਪਹਿਲਾਂ ਉਸਨੇ ਉਸ ਬਜ਼ੁਰਗ ਨਾਲ ਮਿਲਿਆ ਸੀ। ਉਹ ਫਿਰ ਉਲਝਣ ਵਿੱਚ ਸੀ ਅਤੇ ਸਮਝ ਨਹੀਂ ਪਾ ਰਿਹਾ ਸੀ ਕਿ ਇਹਨਾਂ ਵੱਡੇ ਕੰਮਾਂ ਨੂੰ ਕਿਵੇਂ ਸੰਭਾਲੇ। ਤਦ ਉਹਨੇ ਦੇਖਿਆ ਕਿ ਉਹੀ ਬਜ਼ੁਰਗ ਆਦਮੀ, ਜਿਸ ਨੂੰ ਉਹ ਹੁਣ ਆਪਣਾ ਗੁਰੂ ਮੰਨਣ ਲੱਗਾ ਸੀ, ਉਹਨੇ ਫਿਰ ਉਸ ਦੇ ਕੋਲ ਆ ਕੇ ਬੈਠ ਗਿਆ। ਉਹ ਉਸ ਦੀ ਓਰ ਆ ਰਹੇ ਸਨ। ਸਮੀਰ ਦੇ ਚਿਹਰੇ ਤੇ ਚਿੰਤਾ ਦੀਆਂ ਲਕੀਰਾਂ ਵੇਖ ਕੇ ਬਿਨਾਂ ਕਿਸੇ ਸਵਾਲ ਦੇ ਉਸ ਦੇ ਕੋਲ ਆ ਬੈਠੇ। ਕੀ ਹੋਇਆ ਰਾਹੁਲ, ਤੂੰ ਫਿਰ ਪਰੇਸ਼ਾਨ ਲੱਗ ਰਿਹਾ ਹੈ? ਉਹਨਾਂ ਨੇ ਸਿੱਧਾ ਪੁੱਛਿਆ। ਸਮੀਰ ਨੇ ਇੱਕ ਡੂੰਘੀ ਸਾਹ ਲੈ ਕੇ ਕਿਹਾ, ਤੁਸੀਂ ਮੈਨੂੰ ਸਿਖਾਇਆ ਸੀ ਕਿ ਕੰਮਾਂ ਨੂੰ ਕਿਵੇਂ ਪ੍ਰਾਇਰਟੀ ਦੇਣੀ ਹੈ ਅਤੇ ਮੈਂ ਉਹ ਕੀਤਾ ਵੀ, ਪਰ ਹੁਣ ਜਦ ਵੀ ਕੋਈ ਵੱਡਾ ਕੰਮ ਆਉਂਦਾ ਹੈ, ਮੈਂ ਫਿਰ ਤੋਂ ਚਿੰਤਾ ਮਹਿਸੂਸ ਕਰਦਾ ਹਾਂ। ਸਮਝ ਨਹੀਂ ਆਉਂਦਾ ਕਿ ਕਿੱਥੋਂ ਸ਼ੁਰੂ ਕਰਾਂ। ਇਹ ਪ੍ਰੋਜੈਕਟ ਇੰਨੇ ਵੱਡੇ ਹੁੰਦੇ ਨੇ ਕਿ ਮੈਂ ਉਹਨਾਂ ਨੂੰ ਵੇਖ ਕੇ ਹੀ ਡਰ ਜਾਂਦਾ ਹਾਂ। ਬਜ਼ੁਰਗ ਆਦਮੀ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਤਰੀਕਾ ਵੀ ਆਮ ਸਮੱਸਿਆ ਹੈ, ਪਰ ਇਸ ਦਾ ਵੀ ਇੱਕ ਹੱਲ ਹੈ। ਉਹ ਕਹਿਣ ਲੱਗੇ, ਜਿਵੇਂ ਮੈਂ ਤੈਨੂੰ ਕਿਤਾਬ ਬਾਰੇ ਦੱਸਿਆ ਸੀ, ਉਸ ਵਿੱਚ ਵੀ ਇਹਦਾ ਜਵਾਬ ਹੈ। ਵੱਡੇ ਕੰਮਾਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਦੇ। ਜਦੋਂ ਤੂੰ ਸੋਚਦਾ ਹੈ ਕਿ ਇੱਕ ਵੱਡਾ ਕੰਮ ਇੱਕ ਵਾਰੀ 'ਚ ਹੀ ਕਰਨਾ ਹੈ, ਤਾਂ ਉਹ ਡਰਾਉਣਾ ਲੱਗਦਾ ਹੈ। ਪਰ ਜੇ ਤੂੰ ਉਹਨਾਂ ਨੂੰ ਛੋਟੇ ਟੁਕੜਿਆਂ ਵਿੱਚ ਤੋੜ ਦਿੰਦਾ ਹੈ, ਤਾਂ ਹਰ ਹਿੱਸਾ ਕਰਨਾ ਆਸਾਨ ਹੋ ਜਾਂਦਾ ਹੈ। ਸਮੀਰ ਨੂੰ ਇਹ ਗੱਲ ਥੋੜ੍ਹੀ ਸਮਝ ਆਈ, ਪਰ ਉਸਨੇ ਪੁੱਛਿਆ, ਕਿਵੇਂ? ਬਜ਼ੁਰਗ ਨੇ ਉਦਾਹਰਨ ਦਿੱਤੀ, ਮੰਨ ਲੈ ਕਿ ਤੈਨੂੰ ਇੱਕ ਵੱਡੀ ਦੀਵਾਰ ਬਣਾਉਣੀ ਹੈ। ਜੇ ਤੂੰ ਸੋਚੇਂਗਾ ਕਿ ਸਾਰੀ ਦੀਵਾਰ ਕਿਵੇਂ ਬਣਾਵਾਂ, ਤਾਂ ਇਹ ਕੰਮ ਬਹੁਤ ਮੁਸ਼ਕਿਲ ਲੱਗੇਗਾ।
ਪਰ ਜੇ ਤੂੰ ਸਿਰਫ ਇੱਕ ਈਟ ਨੂੰ ਸਹੀ ਢੰਗ ਨਾਲ ਰੱਖਣ ਤੇ ਧਿਆਨ ਦਿੰਦਾ ਹੈ, ਫਿਰ ਅਗਲੀ ਈਟ ਤੇ, ਤਾਂ ਧੀਰੇ-ਧੀਰੇ ਸਾਰੀ ਦੀਵਾਰ ਤਿਆਰ ਹੋ ਜਾਵੇਗੀ। ਸਮੀਰ ਨੇ ਸੋਚਿਆ, ਹਾਂ, ਇਹ ਤਾਂ ਠੀਕ ਹੈ, ਪਰ ਫਿਰ ਪੁੱਛਿਆ, ਮੈਂ ਇਹ ਆਪਣੇ ਪ੍ਰੋਜੈਕਟਸ ਵਿੱਚ ਕਿਵੇਂ ਲਾਗੂ ਕਰਾਂ? ਬਜ਼ੁਰਗ ਨੇ ਸਮਝਾਇਆ, ਸਭ ਤੋਂ ਪਹਿਲਾਂ ਤੂੰ ਆਪਣੇ ਵੱਡੇ ਕੰਮਾਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਤੋੜ। ਮੰਨ ਲੈ ਤੈਨੂੰ ਇੱਕ ਪ੍ਰੋਜੈਕਟ ਬਣਾਉਣਾ ਹੈ ਜੋ ਪੂਰੇ ਮਹੀਨੇ ਚੱਲੇਗਾ, ਤਾਂ ਤੂੰ ਉਸ ਨੂੰ ਹਫ਼ਤਾਵਾਰੀ ਜਾਂ ਰੋਜ਼ਾਨਾ ਟਾਸਕ ਵਿੱਚ ਵੰਡ ਦੇ। ਜਿਵੇਂ ਹੀ ਇੱਕ ਟਾਸਕ ਪੂਰਾ ਹੋਵੇਗਾ, ਤੈਨੂੰ ਇੱਕ ਛੋਟੀ ਜਿਹੀ ਕਾਮਯਾਬੀ ਦੀ ਖੁਸ਼ੀ ਮਿਲੇਗੀ ਜੋ ਤੇਰੀ ਮੋਟੀਵੇਸ਼ਨ ਵਧਾਵੇਗੀ। ਹੁਣ ਸਮੀਰ ਨੂੰ ਗੱਲ ਹੌਲੀ-ਹੌਲੀ ਸਮਝ ਆ ਰਹੀ ਸੀ। ਉਸਨੇ ਸੋਚਿਆ ਕਿ ਜਦ ਵੀ ਉਹ ਕਿਸੇ ਵੱਡੇ ਕੰਮ ਨੂੰ ਵੇਖਦਾ ਸੀ, ਤਾਂ ਉਸ ਨੂੰ ਲੱਗਦਾ ਸੀ ਕਿ ਇਹ ਇੱਕੋ ਵਾਰੀ 'ਚ ਹੀ ਮੁਕੰਮਲ ਕਰਨਾ ਪਵੇਗਾ ਅਤੇ ਇਹੀ ਸੋਚ ਉਸ ਨੂੰ ਡਰਾ ਦਿੰਦੀ ਸੀ। ਪਰ ਜਦੋਂ ਬਜ਼ੁਰਗ ਨੇ ਦੱਸਿਆ ਕਿ ਕੰਮ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਕੇ ਕੀਤਾ ਜਾਵੇ ਤਾਂ ਤੇਜ਼ੀ ਨਹੀਂ ਬਲਕਿ ਲਗਾਤਾਰਤਾ ਨਾਲ ਕੰਮ ਕਰਨਾ ਜ਼ਰੂਰੀ ਹੁੰਦਾ ਹੈ, ਤਾਂ ਹਰ ਰੋਜ਼ ਦੀ ਥੋੜ੍ਹੀ-ਥੋੜ੍ਹੀ ਤਰੱਕੀ ਉਸ ਦੇ ਮੋਟੀਵੇਸ਼ਨ ਨੂੰ ਵਧਾਉਂਦੀ ਹੈ। ਉਹ ਹਰ ਛੋਟੇ ਕਦਮ ਨੂੰ ਇੱਕ ਛੋਟੀ ਜਿੱਤ ਵਾਂਗ ਲੈ ਸਕਦਾ ਹੈ ਜੋ ਉਸ ਨੂੰ ਅਗਲਾ ਕੰਮ ਪੂਰਾ ਕਰਨ ਦਾ ਹੌਸਲਾ ਦਿੰਦੀ ਹੈ। ਸਮੀਰ ਨੇ ਮਨ ਹੀ ਮਨ ਸੋਚਿਆ ਕਿ ਇਹ ਤਰੀਕਾ ਸੱਚਮੁੱਚ ਉਸ ਦੀ ਮਦਦ ਕਰ ਸਕਦਾ ਹੈ, ਕਿਉਂਕਿ ਉਹ ਆਪਣੇ ਕੰਮਾਂ ਨੂੰ ਆਪ ਹੀ ਇੰਨਾ ਵੱਡਾ ਬਣਾ ਲੈਂਦਾ ਸੀ ਕਿ ਸੋਚ ਕੇ ਹੀ ਡਰ ਜਾਂਦਾ ਸੀ। ਪਰ ਹੁਣ ਉਸ ਨੂੰ ਇੱਕ ਸਾਫ਼ ਰਸਤਾ ਨਜ਼ਰ ਆਉਣ ਲੱਗਾ। ਉਸ ਨੇ ਬਜ਼ੁਰਗ ਨੂੰ ਕਿਹਾ ਕਿ ਮੈਂ ਇਹ ਤਰੀਕਾ ਅੱਜ ਤੋਂ ਹੀ ਅਜ਼ਮਾਉਣਾ ਚਾਹੁੰਦਾ ਹਾਂ। ਬਜ਼ੁਰਗ ਨੇ ਕਿਹਾ, ਸ਼ੁਰੂ 'ਚ ਥੋੜ੍ਹਾ ਔਖਾ ਲੱਗੇਗਾ, ਪਰ ਹੌਲੀ-ਹੌਲੀ ਇਹ ਤੇਰੀ ਆਦਤ ਬਣ ਜਾਵੇਗੀ। ਹਰ ਵੱਡੇ ਕੰਮ ਨੂੰ ਤੋੜ ਕੇ ਮੈਨੇਜੇਬਲ ਸਟੈਪਸ 'ਚ ਬਦਲ ਦੇ ਤੇ ਇੱਕ-ਇੱਕ ਕਰਕੇ ਕੰਮ ਕਰ। ਪਹਿਲਾਂ ਛੋਟੇ ਕੰਮਾਂ ਤੇ ਧਿਆਨ ਦੇ ਤੇ ਆਖਿਰਕਾਰ ਵੱਡੇ ਕੰਮ ਵੀ ਪੂਰੇ ਹੋ ਜਾਣਗੇ। ਸਮੀਰ ਨੇ ਉਸੇ ਦਿਨ ਆਪਣੇ ਸਕੂਲ ਦੇ ਇੱਕ ਵੱਡੇ ਪ੍ਰੋਜੈਕਟ ਨੂੰ ਚੁਣਿਆ ਜਿਸ ਨੇ ਕਾਫੀ ਸਮੇਂ ਤੋਂ ਉਸ ਨੂੰ ਪਰੇਸ਼ਾਨ ਕੀਤਾ ਹੋਇਆ ਸੀ। ਉਸਨੇ ਪ੍ਰੋਜੈਕਟ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਤੋੜਨਾ ਸ਼ੁਰੂ ਕੀਤਾ। ਪਹਿਲੇ ਦਿਨ ਸਿਰਫ ਰਿਸਰਚ, ਦੂਜੇ ਦਿਨ ਆਊਟਲਾਈਨ ਅਤੇ ਫਿਰ ਹੌਲੀ-ਹੌਲੀ ਹੋਰ ਹਿੱਸਿਆਂ ਉੱਤੇ ਕੰਮ। ਜਿਵੇਂ ਹੀ ਉਸਨੇ ਛੋਟੇ ਹਿੱਸਿਆਂ ਤੇ ਧਿਆਨ ਕੇਂਦਰਿਤ ਕੀਤਾ, ਉਹ ਪ੍ਰੋਜੈਕਟ ਹੁਣ ਉਸ ਨੂੰ ਪਹਿਲਾਂ ਵਰਗਾ ਡਰਾਉਣਾ ਨਹੀਂ ਲੱਗ ਰਿਹਾ ਸੀ। ਹਰ ਰੋਜ਼ ਉਹ ਇੱਕ ਟਾਸਕ ਪੂਰਾ ਕਰਦਾ ਅਤੇ ਹਰ ਛੋਟੀ ਜਿੱਤ ਉਸ ਨੂੰ ਅੱਗੇ ਵਧਣ ਦਾ ਹੌਸਲਾ ਦਿੰਦੀ ਰਹੀ। ਕੁਝ ਹਫ਼ਤਿਆਂ 'ਚ ਉਹ ਪ੍ਰੋਜੈਕਟ ਪੂਰਾ ਹੋ ਗਿਆ ਜਿਸ ਨੂੰ ਵੇਖ ਕੇ ਪਹਿਲਾਂ ਉਹ ਡਰ ਜਾਂਦਾ ਸੀ, ਅਤੇ ਇਸ ਵਾਰੀ ਉਹ ਨਾ ਸਿਰਫ ਖੁਸ਼ ਸੀ, ਸਗੋਂ ਉਸਨੇ ਆਪਣੇ ਆਪ ਤੇ ਮਾਣ ਮਹਿਸੂਸ ਕੀਤਾ। ਹੁਣ ਸਮੀਰ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਬਦਲਾਅ ਆ ਗਿਆ ਸੀ। ਉਹ ਵੱਡੇ ਕੰਮਾਂ ਤੋਂ ਹੁਣ ਡਰਦਾ ਨਹੀਂ ਸੀ। ਉਸਨੇ ਇਹ ਸਿੱਖ ਲਿਆ ਸੀ ਕਿ ਵੱਡੇ ਕੰਮਾਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਕੇ ਕਿਵੇਂ ਪੂਰਾ ਕੀਤਾ ਜਾ ਸਕਦਾ ਹੈ, ਜਿਸ ਨਾਲ ਉਸ ਦੀ ਟਾਲਮਟੋਲੀ ਕਰਨ ਦੀ ਆਦਤ ਵੀ ਹੌਲੀ-ਹੌਲੀ ਘਟਣ ਲੱਗੀ ਸੀ। ਹੁਣ ਉਹ ਪਹਿਲਾਂ ਵਾਂਗ ਆਲਸੀ ਮਹਿਸੂਸ ਨਹੀਂ ਕਰਦਾ ਸੀ, ਕਿਉਂਕਿ ਹਰ ਛੋਟੇ ਟਾਸਕ ਦੇ ਪੂਰੇ ਹੋਣ ਤੇ ਉਸ ਨੂੰ ਤਰੱਕੀ ਦਾ ਅਹਿਸਾਸ ਹੁੰਦਾ ਸੀ। ਸਮੀਰ ਹੁਣ ਆਪਣੇ ਜੀਵਨ ਵਿੱਚ ਇੱਕ ਨਵੀਂ ਦਿਸ਼ਾ ਵੱਲ ਵਧ ਰਿਹਾ ਸੀ, ਪਰ ਹੁਣ ਇੱਕ ਹੋਰ ਸਮੱਸਿਆ ਸਾਹਮਣੇ ਆ ਰਹੀ ਸੀ, ਸਮਾਂ ਪ੍ਰਬੰਧਨ। ਸਕੂਲ, ਪਰਿਵਾਰ ਅਤੇ ਆਪਣੇ ਸ਼ੌਕਾਂ ਦੇ ਵਿਚਕਾਰ ਉਹ ਕਈ ਵਾਰ ਸੋਚ ਵਿੱਚ ਪੈ ਜਾਂਦਾ ਸੀ ਕਿ ਕਿਵੇਂ ਹਰ ਚੀਜ਼ ਨੂੰ ਸਹੀ ਸਮੇਂ ਤੇ ਪੂਰਾ ਕਰੇ। ਉਹ ਦਿਨ ਭਰ ਕਿਸੇ ਨਾ ਕਿਸੇ ਕੰਮ ਵਿੱਚ ਲੱਗਾ ਰਹਿੰਦਾ, ਪਰ ਫਿਰ ਵੀ ਉਸ ਨੂੰ ਲੱਗਦਾ ਕਿ ਦਿਨ ਖਤਮ ਹੋ ਜਾਂਦਾ ਹੈ ਤੇ ਕਈ ਕੰਮ ਅਧੂਰੇ ਰਹਿ ਜਾਂਦੇ ਹਨ।
ਇੱਕ ਦਿਨ ਜਦ ਉਹ ਫਿਰ ਉਸੇ ਪਾਰਕ ਵਿੱਚ ਬੈਠਿਆ ਸੀ, ਤਾਂ ਬਜ਼ੁਰਗ ਉਸ ਦੀ ਖੋਰ ਆਉਂਦੇ ਦਿਖਾਈ ਦਿੱਤੇ। ਸਮੀਰ ਦੇ ਚਿਹਰੇ ਉੱਤੇ ਥਕਾਵਟ ਦੇ ਅਸਰ ਵੇਖ ਕੇ ਉਹ ਕੋਲ ਆ ਬੈਠੇ ਅਤੇ ਪੁੱਛਿਆ, ਅੱਜ ਫਿਰ ਤੂੰ ਪਰੇਸ਼ਾਨ ਲੱਗ ਰਿਹਾ ਹੈ ਰਾਹੁਲ, ਕੀ ਗੱਲ ਹੈ? ਸਮੀਰ ਨੇ ਡੂੰਘੀ ਸਾਹ ਲੈ ਕੇ ਕਿਹਾ, ਮੈਂ ਤੁਹਾਡੇ ਦੱਸੇ ਤਰੀਕੇ ਨਾਲ ਵੱਡੇ ਕੰਮਾਂ ਨੂੰ ਛੋਟੇ ਹਿੱਸਿਆਂ ਵਿੱਚ ਤੋੜਨਾ ਸਿੱਖ ਲਿਆ ਹੈ ਅਤੇ ਇਸ ਨਾਲ ਕਾਫੀ ਮਦਦ ਵੀ ਮਿਲੀ। ਪਰ ਹੁਣ ਸਮੱਸਿਆ ਇਹ ਹੈ ਕਿ ਮੈਨੂੰ ਸਮਾਂ ਹੀ ਨਹੀਂ ਮਿਲਦਾ ਕਿ ਮੈਂ ਸਾਰਾ ਕੁਝ ਠੀਕ ਢੰਗ ਨਾਲ ਕਰ ਸਕਾਂ। ਲੱਗਦਾ ਹੈ ਜਿਵੇਂ ਕੰਮ ਤਾਂ ਕਰ ਰਿਹਾ ਹਾਂ, ਪਰ ਦਿਨ ਮੁੱਕ ਜਾਂਦਾ ਹੈ ਅਤੇ ਕਈ ਕੰਮ ਬਾਕੀ ਰਹਿ ਜਾਂਦੇ ਹਨ। ਬਜ਼ੁਰਗ ਨੇ ਥੋੜ੍ਹੀ ਦੇਰ ਸੋਚਿਆ ਅਤੇ ਫਿਰ ਕਿਹਾ, ਸਮਾਂ ਪ੍ਰਬੰਧਨ ਦੀ ਕਲਾ ਹਰ ਇੱਕ ਲਈ ਬਹੁਤ ਜ਼ਰੂਰੀ ਹੈ। ਜਦ ਤੱਕ ਤੂੰ ਆਪਣੇ ਸਮੇਂ ਨੂੰ ਢੰਗ ਨਾਲ ਮੈਨੇਜ ਨਹੀਂ ਕਰੇਂਗਾ, ਤਦ ਤੱਕ ਚਾਹੇ ਤੂੰ ਕਿੰਨਾ ਵੀ ਆਰਗੇਨਾਈਜ਼ਡ ਹੋਵੇ, ਲੱਗੇਗਾ ਕਿ ਕੁਝ ਨਾ ਕੁਝ ਛੁੱਟ ਰਿਹਾ ਹੈ। ਸਮੀਰ ਧਿਆਨ ਨਾਲ ਸੁਣ ਰਿਹਾ ਸੀ। ਫਿਰ ਇਸ ਦਾ ਹੱਲ ਕੀ ਹੈ? ਉਸਨੇ ਉਤਸੁਕਤਾ ਨਾਲ ਪੁੱਛਿਆ। ਮਾਸਟਰ ਟਾਈਮ ਮੈਨੇਜਮੈਂਟ, ਬਜ਼ੁਰਗ ਨੇ ਸਿੱਧਾ ਜਵਾਬ ਦਿੱਤਾ। ਤੈਨੂੰ ਆਪਣੀ ਦਿਨਚਰਿਆ ਨੂੰ ਇਸ ਤਰੀਕੇ ਨਾਲ ਵਿਵਸਥਿਤ ਕਰਨਾ ਹੋਵੇਗਾ ਕਿ ਹਰ ਕੰਮ ਲਈ ਠੀਕ ਸਮਾਂ ਨਿਕਲੇ। ਸਮੇਂ ਨੂੰ ਮੈਨੇਜ ਕਰਨਾ ਇੱਕ ਕਲਾ ਹੈ ਅਤੇ ਜਦ ਤੂੰ ਇਹ ਢੰਗ ਨਾਲ ਸਿੱਖ ਲਏਂਗਾ, ਤਦ ਤੂੰ ਵੇਖੇਂਗਾ ਕਿ ਤੂੰ ਆਪਣੇ ਸਾਰੇ ਕੰਮ ਸਮੇਂ ਤੇ ਪੂਰੇ ਕਰ ਸਕਦਾ ਹੈ। ਬਿਨਾਂ ਕਿਸੇ ਤਣਾਅ ਦੇ ਸਮੀਰ ਨੇ ਧਿਆਨ ਨਾਲ ਬਜ਼ੁਰਗ ਦੀ ਗੱਲ ਸੁਣੀ, ਪਰ ਉਸਨੇ ਪੁੱਛਿਆ, ਮੈਂ ਸ਼ੁਰੂ ਕਿਵੇਂ ਕਰਾਂ? ਬਜ਼ੁਰਗ ਨੇ ਸਮਝਾਉਣਾ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਤੈਨੂੰ ਇਹ ਸਮਝਣਾ ਹੋਵੇਗਾ ਕਿ ਤੇਰੇ ਕੋਲ ਦਿਨ ਵਿੱਚ ਕਿੰਨੇ ਘੰਟੇ ਹਨ ਅਤੇ ਤੂੰ ਉਹਨਾਂ ਘੰਟਿਆਂ ਦੀ ਵਰਤੋਂ ਕਿਵੇਂ ਕਰ ਰਿਹਾ ਹੈ। ਬਹੁਤ ਵਾਰੀ ਅਸੀਂ ਛੋਟੇ-ਛੋਟੇ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਵਿੱਚ ਫਸ ਜਾਂਦੇ ਹਾਂ ਜੋ ਸਾਡਾ ਕੀਮਤੀ ਸਮਾਂ ਨਸ਼ਟ ਕਰ ਦਿੰਦੀਆਂ ਹਨ। ਜਿਵੇਂ ਕਿ ਜਦ ਤੂੰ ਪੜ੍ਹਾਈ ਕਰ ਰਿਹਾ ਹੁੰਦਾ ਹੈ ਅਤੇ ਵਿਚਕਾਰ ਵਿਚਕਾਰ ਫੋਨ ਚੈੱਕ ਕਰ ਲੈਂਦਾ ਹੈ ਜਾਂ ਟੀਵੀ ਦੇਖਣ ਲੱਗ ਪੈਂਦਾ ਹੈ। ਇਹ ਛੋਟੇ ਕੰਮ ਤੇਰਾ ਸਮਾਂ ਖਾ ਜਾਂਦੇ ਹਨ ਤੇ ਤੈਨੂੰ ਅਹਿਸਾਸ ਵੀ ਨਹੀਂ ਹੁੰਦਾ। ਸਮੀਰ ਨੇ ਤੁਰੰਤ ਆਪਣੇ ਦਿਨ ਬਾਰੇ ਸੋਚਿਆ ਅਤੇ ਯਾਦ ਕੀਤਾ ਕਿ ਕਿਵੇਂ ਉਹ ਪੜ੍ਹਾਈ ਦੌਰਾਨ ਸੋਸ਼ਲ ਮੀਡੀਆ ਸਕਰੋਲ ਕਰਨ ਜਾਂ ਗੇਮ ਖੇਡਣ ਲੱਗ ਜਾਂਦਾ ਸੀ। ਹੁਣ ਉਸ ਨੂੰ ਸਮਝ ਆਉਣ ਲੱਗ ਪਈ ਸੀ ਕਿ ਉਹ ਆਪਣਾ ਸਮਾਂ ਕਿਵੇਂ ਬਰਬਾਦ ਕਰ ਰਿਹਾ ਸੀ। ਫਿਰ ਮੈਨੂੰ ਕੀ ਕਰਨਾ ਚਾਹੀਦਾ? ਉਸਨੇ ਪੁੱਛਿਆ। ਪਹਿਲਾ ਕਦਮ ਹੈ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਨੂੰ ਘਟਾਉਣਾ, ਬਜ਼ੁਰਗ ਨੇ ਕਿਹਾ। ਜਦ ਤੂੰ ਕਿਸੇ ਕੰਮ ਤੇ ਧਿਆਨ ਕੇਂਦਰਿਤ ਕਰ ਰਿਹਾ ਹੋਵੇ, ਤਾਂ ਸਿਰਫ ਉਸੇ ਕੰਮ ਤੇ ਧਿਆਨ ਦੇ। ਫੋਨ ਨੂੰ ਪਾਸੇ ਰੱਖ ਦੇ ਜਾਂ ਸਾਇਲੈਂਟ ਤੇ ਕਰ ਦੇ। ਆਪਣੇ ਆਸ-ਪਾਸ ਦੇ ਉਹ ਸਾਰੇ ਸਰੋਤ ਹਟਾ ਦੇ ਜੋ ਤੇਰਾ ਧਿਆਨ ਭਟਕਾਉਂਦੇ ਹਨ। ਸਮੀਰ ਨੇ ਸਿਰ ਹਿਲਾਇਆ। ਠੀਕ ਹੈ, ਪਰ ਇਸ ਤੋਂ ਬਾਅਦ? ਬਜ਼ੁਰਗ ਨੇ ਮੁਸਕਰਾਹਟ ਨਾਲ ਕਿਹਾ, ਦੂਜਾ ਕਦਮ ਹੈ ਅਸਲੀਆਂ ਅਵਧੀਆਂ ਨਿਰਧਾਰਤ ਕਰਨੀ। ਬਹੁਤ ਵਾਰੀ ਅਸੀਂ ਆਪਣੇ ਆਪ ਉੱਤੇ ਇੰਨਾ ਜ਼ਿਆਦਾ ਦਬਾਅ ਪਾ ਲੈਂਦੇ ਹਾਂ ਕਿ ਲੱਗਦਾ ਹੈ ਸਾਰਾ ਕੰਮ ਇੱਕੋ ਦਿਨ 'ਚ ਮੁਕਾ ਲੈਣਾ ਚਾਹੀਦਾ, ਪਰ ਇਹ ਸੰਭਵ ਨਹੀਂ ਹੁੰਦਾ। ਹਰ ਕੰਮ ਲਈ ਇੱਕ ਹਕੀਕਤੀ ਸਮਾਂ ਸੀਮਾ ਤੈਅ ਕਰਨੀ ਹੋਵੇਗੀ। ਸਮੀਰ ਨੇ ਸੋਚਿਆ ਕਿ ਕਿਵੇਂ ਉਹ ਹਰ ਕੰਮ ਨੂੰ ਜਲਦੀ-ਜਲਦੀ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਸੀ ਅਤੇ ਆਖਰ ਵਿੱਚ ਆਪਣੇ ਆਪ ਨੂੰ ਬਹੁਤ ਥੱਕਿਆ ਮਹਿਸੂਸ ਕਰਦਾ ਸੀ। ਮੈਂ ਹਰ ਕੰਮ ਲਈ ਡੈਡਲਾਈਨ ਕਿਵੇਂ ਤੈਅ ਕਰ ਸਕਦਾ ਹਾਂ? ਉਸਨੇ ਪੁੱਛਿਆ। ਬਜ਼ੁਰਗ ਨੇ ਸਮਝਾਇਆ, ਸਭ ਤੋਂ ਪਹਿਲਾਂ ਇਹ ਪਤਾ ਲਗਾ ਕਿ ਹਰ ਕੰਮ ਨੂੰ ਪੂਰਾ ਕਰਨ ਵਿੱਚ ਕਿੰਨਾ ਸਮਾਂ ਲੱਗੇਗਾ। ਫਿਰ ਉਸ ਸਮੇਂ ਨੂੰ ਵੰਡ ਅਤੇ ਹਰ ਰੋਜ਼ ਦੇ ਕੰਮਾਂ ਲਈ ਛੋਟੇ-ਛੋਟੇ ਗੋਲਸ ਤੈਅ ਕਰ। ਤੂੰ ਚਾਹੇ ਤਾਂ ਟਾਈਮ ਟਰੈਕਿੰਗ ਐਪਸ ਦੀ ਵਰਤੋਂ ਕਰ ਸਕਦਾ ਹੈ ਜਾਂ ਇੱਕ ਸਧਾਰਨ ਟੂ do list ਵੀ ਬਣਾ ਸਕਦਾ ਹੈ।
ਇਸ ਨਾਲ ਤੂੰ ਹਰ ਦਿਨ ਲਈ ਇੱਕ ਢਾਂਚਾਬੱਧ ਯੋਜਨਾ ਤਿਆਰ ਕਰ ਸਕੇਂਗਾ ਅਤੇ ਆਪਣੇ ਸਮੇਂ ਦਾ ਚੰਗਾ ਉਪਯੋਗ ਕਰ ਸਕੇਂਗਾ। ਸਮੀਰ ਨੂੰ ਇਹ ਗੱਲ ਬਹੁਤ ਚੰਗੀ ਲੱਗੀ। ਸਮੀਰ ਨੇ ਸੋਚਿਆ ਕਿ ਉਹ ਵੀ ਇੱਕ ਟੂ do list ਬਣਾ ਸਕਦਾ ਹੈ, ਤਾਂ ਜੋ ਉਸ ਨੂੰ ਇਹ ਪਤਾ ਲੱਗਦਾ ਰਹੇ ਕਿ ਕਿਹੜਾ ਕੰਮ ਕਦੋਂ ਕਰਨਾ ਹੈ ਅਤੇ ਹਰ ਕੰਮ ਲਈ ਕਿੰਨਾ ਸਮਾਂ ਰੱਖਣਾ ਹੈ। ਬਜ਼ੁਰਗ ਨੇ ਅੱਗੇ ਕਿਹਾ ਕਿ ਹਰ ਦਿਨ ਦੀ ਸ਼ੁਰੂਆਤ ਵਿੱਚ ਜਾਂ ਰਾਤ ਨੂੰ ਸੁੱਤਣ ਤੋਂ ਪਹਿਲਾਂ ਅਗਲੇ ਦਿਨ ਦਾ ਪਲਾਨ ਬਣਾਉਣਾ ਚਾਹੀਦਾ ਹੈ। ਜਿੰਨਾ ਤੂੰ ਆਪਣੇ ਦਿਨ ਨੂੰ ਢਾਂਚਾਬੱਧ ਬਣਾਵੇਂਗਾ, ਉਨਾ ਹੀ ਵਧੀਆ ਤਰੀਕੇ ਨਾਲ ਆਪਣੇ ਕੰਮਾਂ ਨੂੰ ਮੈਨੇਜ ਕਰ ਸਕੇਂਗਾ। ਸਮੀਰ ਨੇ ਮਹਿਸੂਸ ਕੀਤਾ ਕਿ ਇਹ ਤਰੀਕਾ ਉਸ ਦੇ ਲਈ ਬਹੁਤ ਲਾਭਦਾਇਕ ਹੋ ਸਕਦਾ ਹੈ, ਕਿਉਂਕਿ ਉਸਨੇ ਕਦੇ ਵੀ ਆਪਣੇ ਦਿਨ ਨੂੰ ਇੰਜ ਪਲਾਨ ਨਹੀਂ ਕੀਤਾ ਸੀ। ਉਹ ਸਿੱਧਾ ਕੰਮਾਂ ਵਿੱਚ ਲੱਗ ਜਾਂਦਾ ਸੀ ਅਤੇ ਸਮਾਂ ਕਿਵੇਂ ਲੰਘ ਜਾਂਦਾ, ਪਤਾ ਹੀ ਨਹੀਂ ਲੱਗਦਾ ਸੀ। ਬਜ਼ੁਰਗ ਨੇ ਫਿਰ ਕਿਹਾ ਕਿ ਜਦ ਵੀ ਕੋਈ ਕੰਮ ਸ਼ੁਰੂ ਕਰੀਏ ਤਾਂ ਵਿਚਕਾਰ ਵਿਚਕਾਰ ਛੋਟੇ-ਛੋਟੇ ਬ੍ਰੇਕ ਲੈਣੇ ਵੀ ਜ਼ਰੂਰੀ ਹੁੰਦੇ ਹਨ, ਨਹੀਂ ਤਾਂ ਸਰੀਰ ਤੇ ਮਨ ਥੱਕ ਜਾਂਦੇ ਹਨ ਅਤੇ ਉਤਪਾਦਕਤਾ ਘੱਟ ਹੋ ਜਾਂਦੀ ਹੈ। ਸਮੀਰ ਨੇ ਮਨ ਹੀ ਮਨ ਨਿਰਣੈ ਲਿਆ ਕਿ ਹੁਣ ਉਹ ਆਪਣੇ ਸਮੇਂ ਨੂੰ ਬਿਹਤਰ ਢੰਗ ਨਾਲ ਮੈਨੇਜ ਕਰੇਗਾ। ਉਸਨੇ ਉਹੀ ਸ਼ਾਮ ਆਪਣੇ ਦਿਨ ਨੂੰ ਪਲਾਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਸਭ ਤੋਂ ਪਹਿਲਾਂ ਇੱਕ ਟੂ do list ਤਿਆਰ ਕੀਤੀ, ਜਿਸ ਵਿੱਚ ਅਗਲੇ ਦਿਨ ਦੇ ਸਾਰੇ ਕੰਮ ਲਿਖੇ। ਫਿਰ ਹਰ ਕੰਮ ਲਈ ਇੱਕ ਹਕੀਕਤੀ ਅਵਧੀ ਤੈਅ ਕੀਤੀ, ਤਾਂ ਜੋ ਪਤਾ ਰਹੇ ਕਿ ਕਿਹੜਾ ਕੰਮ ਕਦੋਂ ਕਰਨਾ ਹੈ। ਜਦ ਅਗਲੇ ਦਿਨ ਸਮੀਰ ਨੇ ਆਪਣੇ ਪਲਾਨ ਦੇ ਅਨੁਸਾਰ ਕੰਮ ਕਰਨਾ ਸ਼ੁਰੂ ਕੀਤਾ, ਤਾਂ ਉਸ ਨੂੰ ਮਹਿਸੂਸ ਹੋਇਆ ਕਿ ਉਹ ਬਹੁਤ ਹੀ ਢੰਗ ਨਾਲ ਸੰਗਠਿਤ ਹੋ ਗਿਆ ਸੀ। ਉਸਨੇ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਘਟਾ ਦਿੱਤੀਆਂ, ਫੋਨ ਨੂੰ ਸਾਇਲੈਂਟ ਤੇ ਕਰ ਦਿੱਤਾ ਅਤੇ ਸਿਰਫ ਆਪਣੇ ਨਿਰਧਾਰਤ ਕੰਮ ਤੇ ਧਿਆਨ ਦਿੱਤਾ। ਹਰ ਕੰਮ ਮੁਕੰਮਲ ਹੋਣ ਮਗਰੋਂ ਉਹ ਆਪਣੇ ਟੂ do list 'ਚ ਚੈੱਕ ਕਰਦਾ ਅਤੇ ਇੱਕ ਸੰਤੁਸ਼ਟੀ ਮਹਿਸੂਸ ਕਰਦਾ। ਹੁਣ ਉਸ ਦੀ ਟਾਲਮਟੋਲੀ ਦੀ ਆਦਤ ਵੀ ਹੌਲੀ-ਹੌਲੀ ਖਤਮ ਹੋ ਰਹੀ ਸੀ, ਕਿਉਂਕਿ ਹੁਣ ਉਸ ਨੂੰ ਪਤਾ ਸੀ ਕਿ ਕਿਹੜਾ ਕੰਮ ਕਦੋਂ ਤੇ ਕਿਵੇਂ ਕਰਨਾ ਹੈ। ਪਰ ਉਸ ਦੀ ਯਾਤਰਾ ਹਾਲੇ ਵੀ ਪੂਰੀ ਨਹੀਂ ਹੋਈ ਸੀ, ਕਿਉਂਕਿ ਉਸਨੇ ਹੋਰ ਵੀ ਬਹੁਤ ਕੁਝ ਸਿੱਖਣਾ ਸੀ ਅਤੇ ਉਹ ਜਾਣਦਾ ਸੀ ਕਿ ਬਜ਼ੁਰਗ ਹਮੇਸ਼ਾ ਉਸ ਦੀ ਮਦਦ ਲਈ ਤਿਆਰ ਰਹਿਣਗੇ। ਹੁਣ ਸਮੀਰ ਆਪਣੇ ਸਮੇਂ ਨੂੰ ਬਿਹਤਰ ਢੰਗ ਨਾਲ ਪ੍ਰਬੰਧਿਤ ਕਰਨ ਵਿੱਚ ਨਿਪੁੰਨ ਹੋ ਗਿਆ ਸੀ। ਉਸਨੇ ਸਿੱਖ ਲਿਆ ਸੀ ਕਿ ਆਪਣੇ ਕੰਮਾਂ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡ ਕੇ ਅਤੇ ਸਮੇਂ ਦਾ ਸਹੀ ਉਪਯੋਗ ਕਰਕੇ ਵੱਡੇ ਲਕੜੀਆਂ ਵੱਲ ਵਧਿਆ ਜਾ ਸਕਦਾ ਹੈ। ਹੁਣ ਉਸ ਦਾ ਆਤਮ ਵਿਸ਼ਵਾਸ ਵੱਧ ਚੁੱਕਾ ਸੀ ਅਤੇ ਉਹ ਹਰ ਦਿਨ ਪਹਿਲਾਂ ਨਾਲੋਂ ਵੱਧ ਉਤਪਾਦਕ ਮਹਿਸੂਸ ਕਰਦਾ ਸੀ। ਪਰ ਜੀਵਨ ਵਿੱਚ ਇੱਕ ਗੱਲ ਅਜੇ ਵੀ ਸਮੀਰ ਨੂੰ ਪਰੇਸ਼ਾਨ ਕਰਦੀ ਸੀ, ਅਸਫਲਤਾ। ਭਾਵੇਂ ਉਹ ਕਿੰਨਾ ਵੀ ਯਤਨ ਕਰ ਲੈ, ਜਦੋਂ ਵੀ ਉਹ ਕਿਸੇ ਕੰਮ ਵਿੱਚ ਅਸਫਲ ਹੋ ਜਾਂਦਾ ਸੀ, ਤਾਂ ਉਹ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰਦਾ ਅਤੇ ਅਕਸਰ ਹਿੰਮਤ ਹਾਰ ਜਾਂਦਾ। ਇੱਕ ਦਿਨ ਜਦੋਂ ਉਹ ਫਿਰ ਤੋਂ ਪਾਰਕ ਵਿੱਚ ਬੈਠਾ ਆਪਣੀਆਂ ਅਸਫਲਤਾਵਾਂ ਬਾਰੇ ਸੋਚ ਰਿਹਾ ਸੀ, ਤਾਂ ਉਹੀ ਬਜ਼ੁਰਗ ਆਦਮੀ ਉਸ ਦੇ ਕੋਲ ਆ ਬੈਠੇ। ਸਮੀਰ ਨੇ ਹੌਲੀ ਜਿਹਾ ਸਿਰ ਚੁੱਕ ਕੇ ਉਹਨਾਂ ਵੱਲ ਦੇਖਿਆ, ਜਿਵੇਂ ਉਹ ਜਾਣਦੇ ਹੋਣ ਕਿ ਸਮੀਰ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਕੀ ਹੋਇਆ ਸਮੀਰ, ਅੱਜ ਫਿਰ ਪਰੇਸ਼ਾਨ ਲੱਗ ਰਿਹਾ ਹੈ? ਬਜ਼ੁਰਗ ਨੇ ਮੁਸਕਰਾ ਕੇ ਪੁੱਛਿਆ। ਸਮੀਰ ਨੇ ਉਦਾਸੀ ਨਾਲ ਕਿਹਾ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨੀਆਂ, ਆਪਣੇ ਸਮੇਂ ਨੂੰ ਮੈਨੇਜ ਕੀਤਾ, ਵੱਡੇ ਕੰਮਾਂ ਨੂੰ ਛੋਟੇ ਹਿੱਸਿਆਂ ਵਿੱਚ ਵੰਡਿਆ ਤੇ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਨੂੰ ਦੂਰ ਰੱਖਿਆ, ਪਰ ਫਿਰ ਵੀ ਜਦੋਂ ਕੋਈ ਕੰਮ ਅਸਫਲ ਹੋ ਜਾਂਦਾ ਹੈ ਜਾਂ ਮੈਂ ਗਲਤੀ ਕਰ ਬੈਠਦਾ ਹਾਂ, ਤਾਂ ਸਭ ਕੁਝ ਬੇਕਾਰ ਜਿਹਾ ਲੱਗਣ ਲੱਗਦਾ ਹੈ।
ਮੈਨੂੰ ਲੱਗਦਾ ਹੈ ਕਿ ਮੈਂ ਕਦੇ ਵੀ ਸਫਲ ਨਹੀਂ ਹੋ ਸਕਾਂਗਾ। ਬਜ਼ੁਰਗ ਨੇ ਗਹਿਰੀ ਸਾਹ ਲੈ ਕੇ ਸਮੀਰ ਵੱਲ ਗੰਭੀਰਤਾ ਨਾਲ ਦੇਖਿਆ ਤੇ ਕਿਹਾ, ਹੁਣ ਤੈਨੂੰ ਇੱਕ ਹੋਰ ਮਹੱਤਵਪੂਰਨ ਗੱਲ ਸਿੱਖਣੀ ਪਵੇਗੀ ਜੋ ਤੇਰੀਆਂ ਅਸਫਲਤਾਵਾਂ ਨੂੰ ਵੀ ਤੇਰੀ ਸਫਲਤਾ ਦਾ ਹਿੱਸਾ ਬਣਾ ਦੇਵੇਗੀ। ਸਮੀਰ ਨੇ ਧਿਆਨ ਨਾਲ ਉਹਨਾਂ ਵੱਲ ਵੇਖਿਆ, ਉਹ ਕੀ ਹੈ? ਬਜ਼ੁਰਗ ਨੇ ਸ਼ਾਂਤ ਸੁਰ ਵਿੱਚ ਕਿਹਾ, ਗਰੋਥ ਮਾਈਂਡਸੈਟ ਨੂੰ ਗਲੇ ਲਗਾਉਣਾ। ਤੈਨੂੰ ਅਸਫਲਤਾਵਾਂ ਨੂੰ ਨਾਕਾਮੀ ਵਜੋਂ ਨਹੀਂ, ਸਿਖਲਾਈ ਦੇ ਮੌਕੇ ਵਜੋਂ ਦੇਖਣਾ ਹੋਵੇਗਾ। ਹਰ ਗਲਤੀ, ਹਰ ਅਸਫਲਤਾ ਕੁਝ ਸਿਖਾਉਣ ਆਉਂਦੀ ਹੈ। ਜੇ ਤੂੰ ਉਹਨਾਂ ਨੂੰ ਸਿੱਖਣ ਦਾ ਮੌਕਾ ਮੰਨ ਲਏਂਗਾ, ਤਾਂ ਉਹ ਹਰ ਅਸਫਲਤਾ ਤੈਨੂੰ ਅੱਗੇ ਵਧਣ ਵਿੱਚ ਮਦਦ ਕਰੇਗੀ। ਸਮੀਰ ਥੋੜ੍ਹਾ ਹੈਰਾਨ ਹੋਇਆ, ਪਰ ਅਸਫਲਤਾ ਨਾਲ ਤਾਂ ਸਭ ਕੁਝ ਖਤਮ ਹੋ ਜਾਂਦਾ ਹੈ, ਉਸ ਵਿੱਚ ਕੀ ਸਿੱਖਣਾ? ਬਜ਼ੁਰਗ ਨੇ ਮੁਸਕਾਨ ਨਾਲ ਕਿਹਾ, ਨਹੀਂ ਸਮੀਰ, ਅਸਫਲਤਾ ਕਦੇ ਵੀ ਅੰਤ ਨਹੀਂ ਹੁੰਦੀ, ਉਹ ਸਿਰਫ ਇੱਕ ਨਵੇਂ ਸ਼ੁਰੂਆਤ ਦੀ ਨਿਸ਼ਾਨੀ ਹੁੰਦੀ ਹੈ। ਜੀਵਨ ਵਿੱਚ ਸਭ ਤੋਂ ਵਧੇਰੇ ਸਫਲ ਉਹੀ ਲੋਕ ਹੁੰਦੇ ਹਨ ਜੋ ਅਸਫਲਤਾਵਾਂ ਤੋਂ ਸਿੱਖਦੇ ਹਨ ਤੇ ਉਹਨਾਂ ਨੂੰ ਆਪਣੀ ਤਾਕਤ ਬਣਾ ਲੈਂਦੇ ਹਨ। ਜਦ ਤੂੰ ਅਸਫਲ ਹੁੰਦਾ ਹੈ, ਤਦੋਂ ਤੇਰੇ ਵਿਕਾਸ ਦਾ ਸਭ ਤੋਂ ਵੱਡਾ ਮੌਕਾ ਹੁੰਦਾ ਹੈ। ਹੁਣ ਸਮੀਰ ਨੂੰ ਕੁਝ ਕੁਝ ਸਮਝ ਆਉਣ ਲੱਗ ਗਿਆ ਸੀ। ਉਸਨੇ ਗਹਿਰੀ ਸਾਹ ਲਈ ਅਤੇ ਕਿਹਾ, ਪਰ ਮੈਂ ਆਪਣੇ ਆਪ ਨੂੰ ਉਸ ਨਜ਼ਰੀਏ ਨਾਲ ਕਿਵੇਂ ਦੇਖ ਸਕਦਾ ਹਾਂ ਜਦੋਂ ਮੈਂ ਅਸਫਲ ਹੁੰਦਾ ਹਾਂ? ਮੈਨੂੰ ਤਾਂ ਹਮੇਸ਼ਾ ਲੱਗਦਾ ਹੈ ਕਿ ਮੈਂ ਕੁਝ ਨਹੀਂ ਕਰ ਸਕਦਾ। ਬਜ਼ੁਰਗ ਨੇ ਗੰਭੀਰਤਾ ਨਾਲ ਸਮਝਾਉਣਾ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਅਸਫਲਤਾ ਇੱਕ ਆਮ ਪ੍ਰਕਿਰਿਆ ਹੈ। ਹਰ ਵਿਅਕਤੀ ਹਰ ਵਾਰੀ ਸਫਲ ਨਹੀਂ ਹੁੰਦਾ। ਜਿਨ੍ਹਾਂ ਨੇ ਸਫਲਤਾ ਹਾਸਲ ਕੀਤੀ, ਉਹ ਵੀ ਕਈ ਵਾਰੀ ਅਸਫਲ ਹੋਏ। ਉਹਨਾਂ ਨੇ ਸਮੀਰ ਵੱਲ ਵੇਖਦੇ ਹੋਏ ਪੁੱਛਿਆ, ਤੂੰ ਕਦੇ ਸੋਚਿਆ ਹੈ ਕਿ ਜਦੋਂ ਇੱਕ ਬੱਚਾ ਤੁਰਨਾ ਸਿੱਖਦਾ ਹੈ ਤਾਂ ਉਹ ਕਿੰਨੀ ਵਾਰ ਡਿੱਗਦਾ ਹੈ? ਸਮੀਰ ਨੇ ਸਿਰ ਹਿਲਾ ਕੇ ਕਿਹਾ, ਬਹੁਤ ਵਾਰ। ਪਰ ਫਿਰ ਵੀ ਉਹ ਹਰ ਵਾਰੀ ਉੱਠ ਕੇ ਫੇਰ ਕੋਸ਼ਿਸ਼ ਕਰਦਾ ਹੈ, ਕਿਉਂਕਿ ਉਸ ਦੇ ਮਨ ਵਿੱਚ ਇਹ ਭਰੋਸਾ ਹੁੰਦਾ ਹੈ ਕਿ ਉਹ ਤੁਰ ਸਕਦਾ ਹੈ। ਉਹ ਆਪਣੀ ਅਸਫਲਤਾ ਨੂੰ ਸਿੱਖਣ ਦੇ ਮੌਕੇ ਵਜੋਂ ਵੇਖਦਾ ਹੈ ਅਤੇ ਇਹੀ ਤੈਨੂੰ ਵੀ ਕਰਨਾ ਹੋਵੇਗਾ। ਹਰ ਵਾਰੀ ਜਦ ਤੂੰ ਕਿਸੇ ਕੰਮ ਵਿੱਚ ਅਸਫਲ ਹੁੰਦਾ ਹੈ, ਉਸ ਨੂੰ ਇੱਕ ਸਬਕ ਮੰਨ। ਸੋਚ ਕਿ ਤੂੰ ਇਸ ਵਾਰੀ ਕੀ ਸਿੱਖਿਆ ਅਤੇ ਅਗਲੀ ਵਾਰੀ ਕੀ ਬਿਹਤਰ ਕਰ ਸਕਦਾ ਹੈ। ਸਮੀਰ ਨੇ ਸੋਚਿਆ ਕਿ ਉਹ ਅਕਸਰ ਅਸਫਲਤਾ ਦੇ ਬਾਅਦ ਆਪਣੇ ਆਪ ਨੂੰ ਦੋਸ਼ੀ ਮੰਨਦਾ ਸੀ ਅਤੇ ਆਪਣੇ ਉੱਤੇ ਸ਼ੱਕ ਕਰਦਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਕਦੇ ਵੀ ਆਪਣੀਆਂ ਅਸਫਲਤਾਵਾਂ ਤੋਂ ਕੁਝ ਸਿੱਖਣ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਹਮੇਸ਼ਾ ਉਹਨਾਂ ਨੂੰ ਆਪਣੇ ਖਿਲਾਫ ਮੰਨ ਲਿਆ। ਪਰ ਸਿੱਖਣ ਲਈ ਮੈਨੂੰ ਕੀ ਕਰਨਾ ਪਵੇਗਾ? ਸਮੀਰ ਨੇ ਪੁੱਛਿਆ। ਬਜ਼ੁਰਗ ਨੇ ਕਿਹਾ, ਸਭ ਤੋਂ ਪਹਿਲਾਂ ਹਰ ਛੋਟੀ ਜਿੱਤ ਨੂੰ ਮਨਾਓ। ਜਦ ਤੂੰ ਕਿਸੇ ਛੋਟੇ ਕੰਮ ਨੂੰ ਪੂਰਾ ਕਰ ਲੈਂਦਾ ਹੈ, ਉਸ ਨੂੰ ਆਪਣੀ ਤਰੱਕੀ ਵਜੋਂ ਵੇਖ। ਛੋਟੀ-ਛੋਟੀ ਸਫਲਤਾਵਾਂ ਮਿਲ ਕੇ ਹੀ ਵੱਡੀ ਸਫਲਤਾ ਬਣਦੀਆਂ ਹਨ। ਜਦ ਤੂੰ ਹਰ ਛੋਟੀ ਜਿੱਤ ਨੂੰ ਮਨਾਵੇਂਗਾ, ਤਾਂ ਤੇਰਾ ਮਨੋਬਲ ਵਧੇਗਾ ਅਤੇ ਤੂੰ ਅਸਫਲਤਾਵਾਂ ਨੂੰ ਵੀ ਆਸਾਨੀ ਨਾਲ ਸਹਿ ਲਏਂਗਾ। ਸਮੀਰ ਨੇ ਇਹ ਸੁਣਿਆ ਅਤੇ ਉਸ ਦੇ ਮਨ ਵਿੱਚ ਇਹ ਗੱਲ ਗਹਿਰੀ ਬੈਠ ਗਈ। ਉਸਨੇ ਕਦੇ ਵੀ ਆਪਣੀਆਂ ਛੋਟੀ ਸਫਲਤਾਵਾਂ ਉੱਤੇ ਧਿਆਨ ਨਹੀਂ ਦਿੱਤਾ ਸੀ। ਉਹ ਹਮੇਸ਼ਾ ਵੱਡੀ ਜਿੱਤ ਦੀ ਖੋਜ ਵਿੱਚ ਰਹਿੰਦਾ ਸੀ ਅਤੇ ਜਦੋਂ ਉਹ ਨਹੀਂ ਮਿਲਦੀ ਸੀ ਤਾਂ ਉਹ ਨਿਰਾਸ਼ ਹੋ ਜਾਂਦਾ ਸੀ।
ਅਤੇ ਜਦ ਤੂੰ ਗਲਤੀ ਕਰੇ, ਬਜ਼ੁਰਗ ਨੇ ਅੱਗੇ ਕਿਹਾ, ਤਾਂ ਉਸ ਨੂੰ ਆਪਣਾ ਦੁਸ਼ਮਣ ਨਾ ਮੰਨ। ਹਰ ਗਲਤੀ ਤੈਨੂੰ ਕੁਝ ਨਾ ਕੁਝ ਸਿਖਾਉਂਦੀ ਹੈ। ਸੋਚ ਕਿ ਤੂੰ ਕੀ ਗਲਤ ਕੀਤਾ ਅਤੇ ਅਗਲੀ ਵਾਰੀ ਕਿਵੇਂ ਠੀਕ ਕਰ ਸਕਦਾ ਹੈ। ਜਦ ਤੂੰ ਆਪਣੀਆਂ ਗਲਤੀਆਂ ਤੋਂ ਸਿੱਖੇਂਗਾ, ਤਾਂ ਤੂੰ ਹੋਰ ਵੀ ਮਜ਼ਬੂਤ ਬਣੇਗਾ। ਸਮੀਰ ਨੇ ਮਹਿਸੂਸ ਕੀਤਾ ਕਿ ਉਸ ਦੀ ਸਭ ਤੋਂ ਵੱਡੀ ਗਲਤੀ ਇਹ ਸੀ ਕਿ ਉਹ ਆਪਣੀਆਂ ਗਲਤੀਆਂ ਨੂੰ ਲੈ ਕੇ ਆਪਣੇ ਆਪ ਨੂੰ ਦੋਸ਼ੀ ਮੰਨਦਾ ਸੀ। ਹੁਣ ਉਸ ਨੂੰ ਸਮਝ ਆਉਣ ਲੱਗ ਗਿਆ ਸੀ ਕਿ ਗਲਤੀ ਕਰਨਾ ਇਸ ਦਾ ਮਤਲਬ ਨਹੀਂ ਕਿ ਉਹ ਨਾਕਾਮ ਹੋ ਗਿਆ ਹੈ, ਬਲਕਿ ਇਹ ਇੱਕ ਮੌਕਾ ਸੀ ਜਿਸ ਤੋਂ ਉਹ ਕੁਝ ਨਵਾਂ ਸਿੱਖ ਸਕਦਾ ਸੀ। ਇਸ ਦੇ ਨਾਲ ਹੀ ਬਜ਼ੁਰਗ ਨੇ ਕਿਹਾ, ਤੈਨੂੰ ਹਰ ਚੁਣੌਤੀ ਨੂੰ ਇੱਕ ਮੌਕੇ ਵਜੋਂ ਦੇਖਣਾ ਹੋਵੇਗਾ। ਜਦੋਂ ਵੀ ਕੋਈ ਮੁਸ਼ਕਲ ਆਏ, ਉਸ ਨੂੰ ਇਹ ਸੋਚ ਕੇ ਸਵੀਕਾਰ ਕਰ ਕਿ ਇਹ ਤੈਨੂੰ ਕੁਝ ਨਵਾਂ ਸਿਖਾਏਗੀ। ਜਦ ਤੂੰ ਮੁਸ਼ਕਲਾਂ ਦਾ ਸਾਹਮਣਾ ਸਕਾਰਾਤਮਕ ਸੋਚ ਨਾਲ ਕਰੇਂਗਾ, ਤਦ ਤੈਨੂੰ ਮਹਿਸੂਸ ਹੋਵੇਗਾ ਕਿ ਤੂੰ ਹਰ ਰੋਜ਼ ਕੁਝ ਨਵਾਂ ਸਿੱਖ ਰਿਹਾ ਹੈ ਤੇ ਅੱਗੇ ਵਧ ਰਿਹਾ ਹੈ। ਇਹੀ ਹੈ ਗਰੋਥ ਮਾਈਂਡਸੈਟ, ਸਮੀਰ। ਹੁਣ ਸਮੀਰ ਪੂਰੀ ਤਰ੍ਹਾਂ ਸਮਝ ਚੁੱਕਾ ਸੀ। ਉਸਨੇ ਗਹਿਰੀ ਸਾਹ ਲੈ ਕੇ ਆਪਣੇ ਅੰਦਰ ਦੀ ਨਕਾਰਾਤਮਕਤਾ ਨੂੰ ਦੂਰ ਕਰਨ ਦਾ ਫੈਸਲਾ ਕੀਤਾ। ਹੁਣ ਉਹ ਹਰ ਅਸਫਲਤਾ ਨੂੰ ਇੱਕ ਨਵੇਂ ਸਬਕ ਵਜੋਂ ਮੰਨੇਗਾ ਅਤੇ ਆਪਣੀਆਂ ਛੋਟੀ-ਛੋਟੀ ਸਫਲਤਾਵਾਂ ਨੂੰ ਮਨਾਏਗਾ। ਅਗਲੇ ਕੁਝ ਹਫ਼ਤਿਆਂ ਵਿੱਚ ਸਮੀਰ ਨੇ ਆਪਣੀ ਸੋਚ ਵਿੱਚ ਬਦਲਾਵ ਲਿਆ। ਹੁਣ ਜਦ ਉਹ ਕਿਸੇ ਕੰਮ ਵਿੱਚ ਅਸਫਲ ਹੁੰਦਾ ਸੀ, ਤਾਂ ਉਹ ਆਪਣੇ ਆਪ ਨੂੰ ਦੋਸ਼ ਦੇਣ ਦੀ ਬਜਾਏ ਇਹ ਸੋਚਦਾ ਕਿ ਉਸਨੇ ਕੀ ਸਿੱਖਿਆ। ਹਰ ਵਾਰੀ ਉਹ ਇੱਕ ਨਵਾਂ ਸਬਕ ਸਿੱਖਦਾ ਅਤੇ ਆਪਣੀਆਂ ਗਲਤੀਆਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ। ਉਹ ਆਪਣੀਆਂ ਛੋਟੀ-ਛੋਟੀ ਸਫਲਤਾਵਾਂ ਨੂੰ ਵੀ ਮਨਾਉਣ ਲੱਗ ਪਿਆ। ਜਦ ਉਹ ਕੋਈ ਛੋਟਾ ਟਾਸਕ ਪੂਰਾ ਕਰਦਾ, ਤਾਂ ਉਹ ਆਪਣੇ ਆਪ ਨੂੰ ਸ਼ਾਬਾਸ਼ੀ ਦਿੰਦਾ ਤੇ ਉਸ ਨੂੰ ਵੱਡੀ ਸਫਲਤਾ ਵੱਲ ਇੱਕ ਕਦਮ ਮੰਨਦਾ। ਇਸ ਨਾਲ ਉਸ ਦਾ ਆਤਮ ਵਿਸ਼ਵਾਸ ਹੋਰ ਵੀ ਮਜ਼ਬੂਤ ਹੋ ਗਿਆ। ਹੌਲੀ-ਹੌਲੀ ਸਮੀਰ ਦੀ ਸੋਚ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਹੁਣ ਉਹ ਅਸਫਲਤਾ ਤੋਂ ਡਰਦਾ ਨਹੀਂ ਸੀ, ਬਲਕਿ ਉਸ ਨੂੰ ਇੱਕ ਨਵੇਂ ਮੌਕੇ ਵਜੋਂ ਵੇਖਦਾ ਅਤੇ ਉਸ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ। ਉਸ ਦੀ ਮਿਹਨਤ ਅਤੇ ਸਕਾਰਾਤਮਕ ਦ੍ਰਿਸ਼ਟੀਕੋਣ ਨੇ ਉਸ ਨੂੰ ਹਰ ਚੁਣੌਤੀ ਦਾ ਸਾਹਮਣਾ ਕਰਨ ਵਿੱਚ ਮਦਦ ਕੀਤੀ। ਇੱਕ ਦਿਨ ਜਦ ਉਹ ਪਾਰਕ ਵਿੱਚ ਬੈਠਾ ਸੀ, ਤਾਂ ਉਹੀ ਬਜ਼ੁਰਗ ਮੁੜ ਆਏ। ਉਹਨਾਂ ਨੇ ਸਮੀਰ ਦੀ ਅੱਖਾਂ ਵਿੱਚ ਨਵੀਂ ਚਮਕ ਦੇਖੀ ਤੇ ਮੁਸਕਰਾ ਦਿੱਤਾ। "ਲੱਗਦਾ ਹੈ ਤੂੰ ਹੁਣ ਗਰੋਥ ਮਾਈਂਡਸੈਟ ਅਪਣਾ ਲਿਆ ਹੈ," ਉਹਨਾਂ ਨੇ ਗਰਵ ਨਾਲ ਕਿਹਾ। ਸਮੀਰ ਨੇ ਸਿਰ ਹਿਲਾਇਆ ਅਤੇ ਮੁਸਕਰਾਉਂਦੇ ਹੋਏ ਕਿਹਾ, "ਹਾਂ, ਤੁਸੀਂ ਜੋ ਮੈਨੂੰ ਸਿਖਾਇਆ, ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਹੈ। ਹੁਣ ਮੈਂ ਹਰ ਰੋਜ਼ ਕੁਝ ਨਵਾਂ ਸਿੱਖ ਰਿਹਾ ਹਾਂ ਅਤੇ ਆਪਣੀਆਂ ਗਲਤੀਆਂ ਤੋਂ ਡਰਨ ਦੀ ਬਜਾਏ ਉਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ ਹਾਂ।" ਬਜ਼ੁਰਗ ਨੇ ਸਮੀਰ ਦੇ ਕੰਧੇ ਤੇ ਹੱਥ ਰੱਖਿਆ ਅਤੇ ਕਿਹਾ, "ਇਹ ਯਾਤਰਾ ਹਾਲੇ ਲੰਬੀ ਹੈ, ਪਰ ਤੂੰ ਸਹੀ ਰਾਹ ਤੇ ਹੈ। ਹਮੇਸ਼ਾ ਯਾਦ ਰੱਖੀਂ ਕਿ ਸਿੱਖਣਾ ਅਤੇ ਵਧਣਾ ਕਦੇ ਖਤਮ ਨਹੀਂ ਹੁੰਦਾ।" ਸਮੀਰ ਨੇ ਇਹ ਗੱਲ ਆਪਣੇ ਦਿਲ ਵਿੱਚ ਬਿਠਾ ਲਈ ਸੀ। ਉਹ ਜਾਣਦਾ ਸੀ ਕਿ ਉਸ ਦੀ ਯਾਤਰਾ ਹਾਲੇ ਵੀ ਜਾਰੀ ਸੀ ਅਤੇ ਉਸ ਨੂੰ ਹਰ ਰੋਜ਼ ਕੁਝ ਨਵਾਂ ਸਿੱਖਣ ਦਾ ਮੌਕਾ ਮਿਲੇਗਾ। ਹੁਣ ਸਮੀਰ ਆਪਣੇ ਆਪ ਨੂੰ ਪਹਿਲਾਂ ਨਾਲੋਂ ਕਾਫੀ ਵਧੀਆ ਮਹਿਸੂਸ ਕਰ ਰਿਹਾ ਸੀ, ਕਿਉਂਕਿ ਉਸਨੇ ਆਪਣੇ ਅੰਦਰ ਇੱਕ ਸਕਾਰਾਤਮਕ ਬਦਲਾਅ ਦੇਖਿਆ ਸੀ।
ਅਸਫਲਤਾਵਾਂ ਤੋਂ ਸਿੱਖ ਕੇ, ਹਰ ਛੋਟੀ ਜਿੱਤ ਨੂੰ ਮਨਾ ਕੇ ਅਤੇ ਗਰੋਥ ਮਾਈਂਡਸੈਟ ਅਪਣਾ ਕੇ ਸਮੀਰ ਹੁਣ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਨਾਲੋਂ ਵਧੇਰੇ ਆਤਮ ਵਿਸ਼ਵਾਸੀ ਤੇ ਮਜ਼ਬੂਤ ਮਹਿਸੂਸ ਕਰ ਰਿਹਾ ਸੀ। ਉਸ ਦੀ ਤਰੱਕੀ ਨੂੰ ਵੇਖ ਕੇ ਉਹ ਹੁਣ ਹਰ ਕੰਮ ਨਵੀਂ ਊਰਜਾ ਤੇ ਜੋਸ਼ ਨਾਲ ਕਰਦਾ ਸੀ, ਪਰ ਫਿਰ ਵੀ ਕਈ ਵਾਰੀ ਉਹ ਸਰੀਰਕ ਤੇ ਮਾਨਸਿਕ ਤੌਰ ਤੇ ਥੱਕਾ ਹੋਇਆ ਮਹਿਸੂਸ ਕਰਦਾ ਸੀ। ਇੱਕ ਦਿਨ ਜਦ ਉਹ ਪਾਰਕ ਵਿੱਚ ਬੈਠਾ ਸੀ ਤੇ ਥਕਾਵਟ ਮਹਿਸੂਸ ਕਰ ਰਿਹਾ ਸੀ, ਤਾਂ ਉਹੀ ਬਜ਼ੁਰਗ ਫਿਰ ਆਏ। ਉਹਨਾਂ ਨੇ ਸਮੀਰ ਨੂੰ ਦੇਖ ਕੇ ਕਿਹਾ, "ਅੱਜ ਤੂੰ ਕੁਝ ਥੱਕਿਆ ਹੋਇਆ ਲੱਗ ਰਿਹਾ ਹੈ, ਸਮੀਰ, ਗੱਲ ਕੀ ਹੈ?" ਸਮੀਰ ਨੇ ਹੌਲੀ ਮੁਸਕਰਾਹਟ ਨਾਲ ਕਿਹਾ, "ਹਾਂ, ਥੋੜਾ ਥੱਕਿਆ ਹੋਇਆ ਮਹਿਸੂਸ ਕਰ ਰਿਹਾ ਹਾਂ। ਲੱਗਦਾ ਹੈ ਕਿ ਬਹੁਤ ਸਾਰੇ ਕੰਮ ਕਰ ਰਿਹਾ ਹਾਂ, ਪਰ ਕਿਤੇ ਨਾ ਕਿਤੇ ਮੇਰੀ ਊਰਜਾ ਖਤਮ ਹੋ ਰਹੀ ਹੈ।" ਬਜ਼ੁਰਗ ਨੇ ਧਿਆਨ ਨਾਲ ਸੁਣਿਆ ਤੇ ਕਿਹਾ, "ਇਹ ਤਾਂ ਹੋਣਾ ਹੀ ਸੀ। ਤੂੰ ਮਿਹਨਤ ਕੀਤੀ, ਅਸਫਲਤਾਵਾਂ ਤੋਂ ਸਿੱਖਿਆ, ਪਰ ਇੱਕ ਚੀਜ਼ ਭੁੱਲ ਗਿਆ, ਸੈਲਫ ਕੇਅਰ।" ਸਮੀਰ ਹੈਰਾਨ ਹੋਇਆ ਤੇ ਪੁੱਛਿਆ, "ਸੈਲਫ ਕੇਅਰ?" ਬਜ਼ੁਰਗ ਨੇ ਗੰਭੀਰਤਾ ਨਾਲ ਕਿਹਾ, "ਪੁੱਤਰ, ਆਪਣੇ ਸਰੀਰ ਤੇ ਦਿਮਾਗ ਦੀ ਸੰਭਾਲ ਕਰਨੀ ਇੰਨੀ ਹੀ ਜ਼ਰੂਰੀ ਹੈ ਜਿੰਨੀ ਆਪਣੇ ਲਕਸ਼ਾਂ ਉੱਤੇ ਕੰਮ ਕਰਨੀ। ਜੇ ਤੂੰ ਆਪਣਾ ਖਿਆਲ ਨਹੀਂ ਰੱਖੇਂਗਾ, ਤਾਂ ਚਾਹੇ ਕਿੰਨੀ ਵੀ ਮਿਹਨਤ ਕਰ ਲੈ, ਤੈਨੂੰ ਕੰਮ ਦੀ ਤਾਕਤ ਨਹੀਂ ਬਚੇਗੀ।" ਸਮੀਰ ਨੇ ਧਿਆਨ ਨਾਲ ਸੁਣਿਆ, ਪਰ ਥੋੜਾ ਉਲਝ ਗਿਆ। ਬਜ਼ੁਰਗ ਨੇ ਸਮਝਾਇਆ, ਸੈਲਫ ਕੇਅਰ ਦਾ ਮਤਲਬ ਸਿਰਫ ਆਰਾਮ ਨਹੀਂ, ਇਹਦਾ ਮਤਲਬ ਹੈ ਕਿ ਤੂੰ ਆਪਣੇ ਸਰੀਰ ਤੇ ਦਿਮਾਗ ਨੂੰ ਉਹ ਰਿਸੋਰਸ ਦੇ ਰਿਹਾ ਹੈ ਜੋ ਉਹਨਾਂ ਨੂੰ ਠੀਕ ਤਰੀਕੇ ਨਾਲ ਕੰਮ ਕਰਨ ਲਈ ਚਾਹੀਦੇ ਹਨ। ਇਸ ਲਈ ਚਾਰ ਚੀਜ਼ਾਂ ਤੇ ਧਿਆਨ ਦੇ: ਨੀਂਦ, ਪੋਸ਼ਣ, ਵਿਆਯਾਮ ਅਤੇ ਆਰਾਮ ਦੇ ਪਲ। ਇਹ ਚਾਰੋਂ ਤੇਰੀ ਊਰਜਾ ਦੇ ਸਰੋਤ ਹਨ। ਸਮੀਰ ਨੇ ਸਿਰ ਹਿਲਾਇਆ, "ਪਰ ਮੈਂ ਤਾਂ ਹਰ ਰੋਜ਼ ਕੰਮ ਵਿੱਚ ਲੱਗਾ ਰਹਿੰਦਾ ਹਾਂ, ਸਮਾਂ ਕਿੱਥੋਂ ਲਿਆਵਾਂ?" ਬਜ਼ੁਰਗ ਨੇ ਹੱਸਦਿਆਂ ਕਿਹਾ, "ਇਹੀ ਤਾਂ ਤੈਨੂੰ ਸਿੱਖਣਾ ਹੋਵੇਗਾ, ਸਮੀਰ। ਜੇ ਤੂੰ ਆਪਣਾ ਖਿਆਲ ਨਹੀਂ ਰੱਖੇਂਗਾ, ਤਾਂ ਕੋਈ ਵੀ ਕੰਮ ਠੀਕ ਤਰੀਕੇ ਨਾਲ ਪੂਰਾ ਨਹੀਂ ਹੋਵੇਗਾ।" ਸਮੀਰ ਨੂੰ ਇਹ ਗੱਲ ਥੋੜੀ ਔਖੀ ਲੱਗੀ, ਪਰ ਬਜ਼ੁਰਗ ਦੀ ਗੱਲ ਹਮੇਸ਼ਾ ਸਹੀ ਸਾਬਤ ਹੁੰਦੀ ਸੀ, ਇਸ ਲਈ ਉਸਨੇ ਧਿਆਨ ਨਾਲ ਸੁਣਿਆ। ਬਜ਼ੁਰਗ ਨੇ ਕਿਹਾ, "ਸਭ ਤੋਂ ਪਹਿਲਾਂ ਨੀਂਦ। ਹਰ ਰਾਤ ਘੱਟੋ ਘੱਟ ਸੱਤ ਤੋਂ ਅੱਠ ਘੰਟੇ ਦੀ ਚੰਗੀ ਨੀਂਦ ਲੈਣੀ ਚਾਹੀਦੀ ਹੈ। ਨੀਂਦ ਤੇਰੇ ਦਿਮਾਗ ਤੇ ਸਰੀਰ ਨੂੰ ਮੁੜ ਊਰਜਾਵਾਨ ਬਣਾਉਣ ਦਾ ਕੰਮ ਕਰਦੀ ਹੈ। ਜੇ ਤੂੰ ਠੀਕ ਤਰੀਕੇ ਨਾਲ ਨਹੀਂ ਸੁੱਤਾ, ਤਾਂ ਤੇਰਾ ਦਿਮਾਗ ਅਗਲੇ ਦਿਨ ਠੀਕ ਤਰੀਕੇ ਨਾਲ ਕੰਮ ਨਹੀਂ ਕਰੇਗਾ, ਭਾਵੇਂ ਤੂੰ ਕਿੰਨੀ ਵੀ ਮਿਹਨਤ ਕਰ ਲੈ। ਜੇ ਨੀਂਦ ਪੂਰੀ ਨਹੀਂ ਹੋਈ, ਤਾਂ ਸਾਰੀ ਮਿਹਨਤ ਵਿਅਰਥ ਹੋ ਜਾਏਗੀ।" ਸਮੀਰ ਨੇ ਸਿਰ ਹਿਲਾਇਆ ਤੇ ਸੋਚਣ ਲੱਗ ਪਿਆ ਕਿ ਕਿੰਨੀ ਵਾਰੀ ਉਹ ਰਾਤ ਦੇਰ ਤੱਕ ਕੰਮ ਕਰਦਾ ਰਹਿੰਦਾ ਸੀ ਅਤੇ ਅਗਲੇ ਦਿਨ ਥਕਾਵਟ ਮਹਿਸੂਸ ਕਰਦਾ ਸੀ। ਹੁਣ ਉਸ ਨੂੰ ਸਮਝ ਆ ਰਹੀ ਸੀ ਕਿ ਨੀਂਦ ਨੂੰ ਅਣਡਿੱਠਾ ਕਰਨਾ ਉਸ ਦੀ ਸਭ ਤੋਂ ਵੱਡੀ ਗਲਤੀ ਸੀ। ਫਿਰ ਆਉਂਦਾ ਹੈ ਪੋਸ਼ਣ। ਬਜ਼ੁਰਗ ਨੇ ਕਿਹਾ, "ਤੂੰ ਜੋ ਖਾਂਦਾ ਹੈ, ਉਸ ਦਾ ਸਿੱਧਾ ਅਸਰ ਤੇਰੇ ਸਰੀਰ ਤੇ ਦਿਮਾਗ ਤੇ ਪੈਂਦਾ ਹੈ। ਜੇ ਤੂੰ ਠੀਕ ਪੋਸ਼ਣ ਨਹੀਂ ਲੈਂਦਾ, ਤਾਂ ਤੇਰੀ ਊਰਜਾ ਜਲਦੀ ਖਤਮ ਹੋ ਜਾਵੇਗੀ। ਤੈਨੂੰ ਧਿਆਨ ਰੱਖਣਾ ਹੋਵੇਗਾ ਕਿ ਤੂੰ ਸੰਤੁਲਿਤ ਆਹਾਰ ਲੈ, ਜਿਸ ਵਿੱਚ ਸਬਜ਼ੀਆਂ, ਫਲ, ਪ੍ਰੋਟੀਨ ਅਤੇ ਠੀਕ ਮਾਤਰਾ ਵਿੱਚ ਕਾਰਬੋਹਾਈਡਰੇਟ ਹੋਣ।
ਇਹ ਸਾਰਾ ਕੁਝ ਤੈਨੂੰ ਦਿਨ ਭਰ ਚੁਸਤ ਤੇ ਤਾਜ਼ਾ ਰੱਖੇਗਾ। ਸਮੀਰ ਨੇ ਸੋਚਿਆ ਕਿ ਕਿੰਨੀਆਂ ਵਾਰ ਉਸਨੇ ਜਲਦੀਬਾਜ਼ੀ 'ਚ ਫਾਸਟ ਫੂਡ ਤੇ ਜੰਕ ਫੂਡ ਖਾਧਾ ਸੀ, ਜਿਸ ਦਾ ਸਿੱਧਾ ਅਸਰ ਉਸ ਦੀ ਊਰਜਾ ਤੇ ਧਿਆਨ ਦੇ ਕੇਂਦਰ ਤੇ ਪਿਆ ਸੀ। ਤੀਜੀ ਗੱਲ ਸੀ ਵਿਆਯਾਮ। ਬਜ਼ੁਰਗ ਨੇ ਦੱਸਿਆ ਕਿ ਵਿਆਯਾਮ ਸਿਰਫ ਸਰੀਰਕ ਤਾਕਤ ਲਈ ਨਹੀਂ, ਸਗੋਂ ਮਾਨਸਿਕ ਸਿਹਤ ਲਈ ਵੀ ਬਹੁਤ ਜ਼ਰੂਰੀ ਹੈ। ਜਦ ਤੂੰ ਰੋਜ਼ਾਨਾ ਕੁਝ ਸਮਾਂ ਕਸਰਤ ਲਈ ਕੱਢੇਂਗਾ, ਤਾਂ ਤੇਰਾ ਸਰੀਰ ਵੀ ਚੁਸਤ ਰਹੇਗਾ ਤੇ ਦਿਮਾਗ ਵੀ ਤਾਜ਼ਗੀ ਮਹਿਸੂਸ ਕਰੇਗਾ। ਸਮੀਰ ਨੂੰ ਹੁਣ ਅਹਿਸਾਸ ਹੋਇਆ ਕਿ ਕਈ ਦਿਨਾਂ ਤੋਂ ਉਸਨੇ ਕਸਰਤ ਨੂੰ ਨਜ਼ਰਅੰਦਾਜ਼ ਕੀਤਾ ਸੀ ਅਤੇ ਉਸ ਦੀ ਥਾਂ ਕੰਮ ਦੀ ਥਕਾਵਟ ਨੇ ਲੈ ਲਈ ਸੀ, ਪਰ ਹੁਣ ਉਹ ਜਾਣ ਗਿਆ ਸੀ ਕਿ ਸਰੀਰ ਨੂੰ ਚਲਾਇਮਾਨ ਰੱਖਣਾ ਲਾਜ਼ਮੀ ਹੈ। ਤੇ ਆਖਰੀ ਗੱਲ ਸੀ ਆਰਾਮ ਦੇ ਪਲ। ਬਜ਼ੁਰਗ ਨੇ ਕਿਹਾ, ਤੈਨੂੰ ਆਪਣੇ ਦਿਨ ਭਰ ਦੇ ਕੰਮਾਂ ਵਿਚਕਾਰ ਕੁਝ ਸਮਾਂ ਆਰਾਮ ਲਈ ਵੀ ਨਿਕਾਲਣਾ ਚਾਹੀਦਾ ਹੈ, ਕਿਉਂਕਿ ਜਦ ਤੂੰ ਲਗਾਤਾਰ ਕੰਮ ਕਰਦਾ ਹੈ ਤਾਂ ਤੇਰਾ ਦਿਮਾਗ ਥੱਕ ਜਾਂਦਾ ਹੈ। ਇਸ ਲਈ ਦਿਨ ਭਰ ਦੇ ਕੰਮਾਂ ਵਿਚਕਾਰ ਕੁਝ ਮਿੰਟਾਂ ਦਾ ਬ੍ਰੇਕ ਲੈਣਾ ਅਤੇ ਹਲਕੇ-ਫੁਲਕੇ ਕੰਮ ਕਰਨਾ ਤੇਰੇ ਦਿਮਾਗ ਨੂੰ ਤਰੋਤਾਜ਼ਾ ਕਰਦਾ ਹੈ। ਸਮੀਰ ਨੇ ਇਹ ਸਮਝ ਲਿਆ ਕਿ ਕੰਮ ਦੇ ਵਿਚਕਾਰ ਬ੍ਰੇਕ ਲੈਣ ਨਾਲ ਉਸ ਨੂੰ ਲੰਬੇ ਸਮੇਂ ਤੱਕ ਕੰਮ ਕਰਨ ਦੀ ਸਮਰੱਥਾ ਮਿਲੇਗੀ ਅਤੇ ਧਿਆਨ ਕੇਂਦਰਿਤ ਰਹੇਗਾ। ਬਜ਼ੁਰਗ ਨੇ ਅਖੀਰ ਵਿੱਚ ਕਿਹਾ, ਸਮੀਰ, ਯਾਦ ਰੱਖ ਕਿ ਸੈਲਫ ਕੇਅਰ ਕੋਈ ਲਗਜ਼ਰੀ ਨਹੀਂ, ਇਹ ਇੱਕ ਜ਼ਰੂਰਤ ਹੈ। ਜੇ ਤੂੰ ਆਪਣੇ ਆਪ ਦਾ ਧਿਆਨ ਨਹੀਂ ਰੱਖੇਂਗਾ, ਤਾਂ ਕਦੇ ਵੀ ਆਪਣੇ ਕੰਮ ਨੂੰ ਪੂਰੀ ਸਮਰੱਥਾ ਨਾਲ ਨਹੀਂ ਕਰ ਪਾਵੇਂਗਾ। ਇਸ ਲਈ ਜਿੰਨੀ ਮਿਹਨਤ ਤੂੰ ਆਪਣੇ ਕੰਮ ਵਿੱਚ ਕਰਦਾ ਹੈ, ਉਨੀ ਹੀ ਮਿਹਨਤ ਆਪਣੇ ਸਰੀਰ ਅਤੇ ਦਿਮਾਗ ਦੀ ਦੇਖਭਾਲ ਵਿੱਚ ਵੀ ਲਗਾ। ਸਮੀਰ ਨੇ ਗਹਿਰੀ ਸਾਹ ਲਿਆ ਤੇ ਮਹਿਸੂਸ ਕੀਤਾ ਕਿ ਉਸਨੇ ਆਪਣੀ ਜ਼ਿੰਦਗੀ ਦੇ ਇੱਕ ਹੋਰ ਮਹੱਤਵਪੂਰਨ ਹਿੱਸੇ ਨੂੰ ਨਜ਼ਰਅੰਦਾਜ਼ ਕੀਤਾ ਸੀ। ਹੁਣ ਉਸ ਨੂੰ ਸਮਝ ਆ ਗਿਆ ਕਿ ਸਿਰਫ ਕੰਮ ਕਰਨਾ ਹੀ ਕਾਫੀ ਨਹੀਂ, ਬਲਕਿ ਆਪਣੇ ਆਪ ਨੂੰ ਤਾਕਤਵਰ ਅਤੇ ਊਰਜਾਵਾਨ ਬਣਾਈ ਰੱਖਣਾ ਵੀ ਬਰਾਬਰ ਜ਼ਰੂਰੀ ਹੈ। ਅਗਲੇ ਕੁਝ ਦਿਨਾਂ ਵਿੱਚ ਸਮੀਰ ਨੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸੈਲਫ ਕੇਅਰ ਸ਼ੁਰੂ ਕਰ ਦਿੱਤੀ। ਉਹ ਸਮੇਂ ਤੇ ਸੌਣ ਤੇ ਉੱਠਣ ਲੱਗਾ, ਜਿਸ ਨਾਲ ਹਰ ਰੋਜ਼ ਤਾਜ਼ਗੀ ਮਹਿਸੂਸ ਹੁੰਦੀ ਸੀ। ਉਸਨੇ ਆਪਣੀ ਡਾਈਟ ਤੇ ਧਿਆਨ ਦਿੱਤਾ ਅਤੇ ਸਿਹਤਮੰਦ ਖਾਣ-ਪੀਣ ਨੂੰ ਪਹਿਲ ਦਿੱਤੀ। ਨਾਲ ਹੀ ਉਹ ਹਰ ਰੋਜ਼ ਥੋੜ੍ਹਾ-ਥੋੜ੍ਹਾ ਕਸਰਤ ਕਰਨ ਲੱਗਾ, ਜਿਸ ਨਾਲ ਉਸ ਦੇ ਸਰੀਰ ਵਿੱਚ ਨਵੀਂ ਊਰਜਾ ਆਉਣ ਲੱਗੀ। ਸਭ ਤੋਂ ਮਹੱਤਵਪੂਰਨ ਗੱਲ ਇਹ ਸੀ ਕਿ ਉਸਨੇ ਕੰਮ ਦੇ ਵਿਚਕਾਰ ਛੋਟੇ-ਛੋਟੇ ਬ੍ਰੇਕ ਲੈਣੇ ਸ਼ੁਰੂ ਕਰ ਦਿੱਤੇ, ਜਿਸ ਨਾਲ ਉਸ ਦਾ ਦਿਮਾਗ ਤਾਜ਼ਾ ਰਹਿੰਦਾ ਸੀ ਅਤੇ ਉਹ ਕੰਮ ਤੇ ਜ਼ਿਆਦਾ ਧਿਆਨ ਕੇਂਦਰਿਤ ਕਰ ਪਾਉਂਦਾ ਸੀ। ਸਮੀਰ ਨੂੰ ਹੁਣ ਇਹ ਅਹਿਸਾਸ ਹੋਇਆ ਕਿ ਸੈਲਫ ਕੇਅਰ ਉਸ ਦੀ ਤਰੱਕੀ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੈ। ਉਸਨੇ ਆਪਣੀ ਪ੍ਰੋਡਕਟਿਵਿਟੀ ਵਿੱਚ ਕਾਫੀ ਸੁਧਾਰ ਵੇਖਿਆ ਅਤੇ ਹੁਣ ਉਹ ਹੋਰ ਵੀ ਜ਼ਿਆਦਾ ਮੋਟੀਵੇਟਿਡ ਮਹਿਸੂਸ ਕਰ ਰਿਹਾ ਸੀ। ਇੱਕ ਦਿਨ ਜਦੋਂ ਉਹ ਪਾਰਕ ਵਿੱਚ ਆਪਣੇ ਕੰਮਾਂ ਬਾਰੇ ਸੋਚ ਰਿਹਾ ਸੀ, ਤਾਂ ਉਹੀ ਬਜ਼ੁਰਗ ਫਿਰ ਉਸ ਦੇ ਕੋਲ ਆਏ। ਉਸ ਦੇ ਚਮਕਦੇ ਹੋਏ ਅੱਖਾਂ ਵਿੱਚ ਦੇਖ ਕੇ ਕਿਹਾ, ਲੱਗਦਾ ਹੈ ਤੂੰ ਸੈਲਫ ਕੇਅਰ ਨੂੰ ਚੰਗੀ ਤਰ੍ਹਾਂ ਅਪਣਾ ਲਿਆ ਹੈ। ਸਮੀਰ ਨੇ ਮੁਸਕਰਾਉਂਦੇ ਹੋਏ ਕਿਹਾ, ਜੀ, ਤੁਸੀਂ ਸਹੀ ਕਿਹਾ ਸੀ। ਜਦੋਂ ਮੈਂ ਆਪਣੇ ਸਰੀਰ ਅਤੇ ਦਿਮਾਗ ਦੀ ਦੇਖਭਾਲ ਸ਼ੁਰੂ ਕੀਤੀ, ਤਾਂ ਮੇਰੀ ਊਰਜਾ ਅਤੇ ਧਿਆਨ ਦੋਹਾਂ ਵੱਧ ਗਏ ਹਨ।
ਹੁਣ ਮੈਂ ਆਪਣੇ ਕੰਮਾਂ ਨੂੰ ਵਧੀਆ ਢੰਗ ਨਾਲ ਪੂਰਾ ਕਰ ਪਾ ਰਿਹਾ ਹਾਂ। ਬਜ਼ੁਰਗ ਨੇ ਗਰਵ ਨਾਲ ਕਿਹਾ, ਇਹ ਤੇਰੇ ਸਫ਼ਰ ਦਾ ਇੱਕ ਹੋਰ ਮਹੱਤਵਪੂਰਨ ਕਦਮ ਹੈ। ਯਾਦ ਰੱਖ, ਇਹ ਸਫ਼ਰ ਕਦੇ ਖਤਮ ਨਹੀਂ ਹੁੰਦਾ। ਤੈਨੂੰ ਹਮੇਸ਼ਾ ਆਪਣੇ ਸਰੀਰ ਅਤੇ ਦਿਮਾਗ ਦਾ ਖਿਆਲ ਰੱਖਣਾ ਹੋਵੇਗਾ ਤਾਂ ਜੋ ਤੂੰ ਹਰ ਚੁਣੌਤੀ ਦਾ ਸਾਹਮਣਾ ਪੂਰੀ ਤਾਕਤ ਅਤੇ ਊਰਜਾ ਨਾਲ ਕਰ ਸਕੀ। ਸਮੀਰ ਨੇ ਇਹ ਗੱਲ ਆਪਣੇ ਦਿਲ ਵਿੱਚ ਗਹਿਰਾਈ ਨਾਲ ਬੈਠਾ ਲਈ। ਹੁਣ ਉਹ ਜਾਣਦਾ ਸੀ ਕਿ ਸੈਲਫ ਕੇਅਰ ਉਸ ਦੀ ਕਾਮਯਾਬੀ ਦਾ ਵੱਡਾ ਹਿੱਸਾ ਹੈ ਅਤੇ ਉਹ ਇਸ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰੇਗਾ। ਸਮੀਰ ਆਪਣੀ ਜ਼ਿੰਦਗੀ ਵਿੱਚ ਇੱਕ ਨਵਾਂ ਅਧਿਆਇ ਸ਼ੁਰੂ ਕਰ ਚੁੱਕਾ ਸੀ। ਉਸ ਦੇ ਅੰਦਰ ਦੀਆਂ ਮੁਸ਼ਕਲਾਂ ਅਤੇ ਅਸਫਲਤਾਵਾਂ ਹੌਲੇ-ਹੌਲੇ ਉਸ ਦੀ ਕਾਮਯਾਬੀ ਦੀਆਂ ਸੀੜ੍ਹੀਆਂ ਬਣ ਰਹੀਆਂ ਸਨ। ਉਸ ਨੇ ਬਜ਼ੁਰਗ ਦੀਆਂ ਹਰ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕੀਤਾ ਅਤੇ ਆਪਣੇ ਵਿੱਚ ਇੱਕ ਬੇਮਿਸਾਲ ਬਦਲਾਅ ਵੇਖਿਆ। ਹੁਣ ਉਹ ਸਿਰਫ ਆਪਣੇ ਕੰਮਾਂ ਨੂੰ ਪੂਰਾ ਕਰਨ ਤੇ ਹੀ ਨਹੀਂ, ਸਗੋਂ ਆਪਣੇ ਆਪ ਨੂੰ ਬਿਹਤਰ ਬਣਾਉਣ ਤੇ ਵੀ ਧਿਆਨ ਦਿੰਦਾ ਸੀ। ਇੱਕ ਦਿਨ ਜਦੋਂ ਉਹ ਬਜ਼ੁਰਗਾਂ ਨੂੰ ਮਿਲਣ ਗਿਆ ਤਾਂ ਉਸਨੇ ਕਿਹਾ, ਤੁਹਾਡੇ ਦਿੱਤੇ ਹਰ ਸਬਕ ਨੇ ਮੈਨੂੰ ਅੰਦਰੋਂ ਬਦਲ ਦਿੱਤਾ ਹੈ। ਹੁਣ ਮੈਂ ਪਹਿਲਾਂ ਤੋਂ ਕਈ ਗੁਣਾ ਮਜ਼ਬੂਤ ਅਤੇ ਫੋਕਸਡ ਮਹਿਸੂਸ ਕਰਦਾ ਹਾਂ। ਬਜ਼ੁਰਗ ਨੇ ਮੁਸਕਰਾਉਂਦੇ ਹੋਏ ਕਿਹਾ, ਸਮੀਰ, ਤੂੰ ਆਪਣੇ ਆਪ ਨੂੰ ਬਦਲਣ ਦਾ ਸਾਹਸ ਦਿਖਾਇਆ ਹੈ ਅਤੇ ਇਹੀ ਸਭ ਤੋਂ ਵੱਡੀ ਜਿੱਤ ਹੈ। ਪਰ ਯਾਦ ਰੱਖ, ਇਹ ਸਫ਼ਰ ਕਦੇ ਖਤਮ ਨਹੀਂ ਹੁੰਦਾ। ਹਮੇਸ਼ਾ ਨਵੀਆਂ ਚੁਣੌਤੀਆਂ ਆਉਂਦੀਆਂ ਰਹਿਣਗੀਆਂ ਅਤੇ ਤੈਨੂੰ ਉਹਨਾਂ ਤੋਂ ਸਿੱਖਦੇ ਰਹਿਣਾ ਹੋਵੇਗਾ। ਸਮੀਰ ਨੇ ਬਜ਼ੁਰਗਾਂ ਦੇ ਸ਼ਬਦ ਧਿਆਨ ਨਾਲ ਸੁਣੇ ਅਤੇ ਫਿਰ ਉਹਨਾਂ ਨੂੰ ਗਲੇ ਲਾ ਲਿਆ। ਉਸਨੇ ਆਪਣੀ ਜ਼ਿੰਦਗੀ ਵਿੱਚ ਹੁਣ ਇੱਕ ਨਵੀਂ ਦਿਸ਼ਾ ਪਾਈ ਸੀ। ਉਹ ਜਾਣਦਾ ਸੀ ਕਿ ਹੁਣ ਉਹ ਕਿਸੇ ਵੀ ਚੁਣੌਤੀ ਦਾ ਸਾਹਮਣਾ ਕਰ ਸਕਦਾ ਹੈ, ਕਿਉਂਕਿ ਉਸਨੇ ਆਪਣੇ ਆਪ ਨੂੰ ਬਿਹਤਰ ਬਣਾਉਣਾ ਸਿੱਖ ਲਿਆ ਸੀ। ਸਮੀਰ ਦੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਇਹ ਇੱਕ ਨਵੀਂ ਸ਼ੁਰੂਆਤ ਸੀ। ਉਸਨੇ ਆਪਣੇ ਸੰਘਰਸ਼ਾਂ ਨੂੰ ਆਪਣੀ ਤਾਕਤ ਵਿੱਚ ਬਦਲ ਲਿਆ ਸੀ ਅਤੇ ਹੁਣ ਉਹ ਦੂਜਿਆਂ ਲਈ ਇੱਕ ਪ੍ਰੇਰਣਾ ਬਣ ਚੁੱਕਾ ਸੀ। ਤਾਂ ਫਰੈਂਡਸ, ਇਹ ਸੀ ਅੱਜ ਦੀ ਸਾਡੀ BOOK SUMMARY. ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਧੰਨਵਾਦ ਸਮਰੀ ਅਖੀਰ ਤੱਕ ਸੁਣਨ ਲਈ।